ਤੁਸੀਂ ਸਾਰਿਆਂ ਨੇ ਸੁਣੀ ਹੋਣਾ ਕਿ ਧਰਤੀ ਤੇ ਕੁਝ ਦੇਸ਼ ਇਹੋ ਜਿਹੇ ਵੀ ਨੇ ਜਿੱਥੇ ਛੇ ਮਹੀਨੇ ਦਿਨ ਰਹਿੰਦਾ ਹੈ ਤੇ ਛੇ ਮਹੀਨੇ ਰਾਤ ਰਹਿੰਦੀ ਹੈ, ਤੇ ਕੁਝ ਉਹਨਾਂ ਚੋਂ ਹੀ ਇੱਕ ਦੇਸ਼ 'ਚ ਅਸੀਂ ਆਏ ਹੋਏ ਹਾਂ ਤੇ ਇਹਦਾ ਨਾਮ ਹੈਗਾ ਆਈਸਲੈਂਡ। ਤੇ ਜਦੋਂ ਦੇ ਅਸੀਂ ਇੱਥੇ ਆਏ ਹਾਂ, ਅਸੀਂ ਇੱਥੇ ਹਨੇਰਾ ਹੁੰਦਾ ਨਹੀਂ ਦੇਖਿਆ, ਸਾਰਾ ਦਿਨ ਦਿਨ ਹੀ ਚੜ੍ਹਿਆ ਰਹਿੰਦਾ ਹੈਗਾ। ਸੋ ਕਿਹੋ ਜਿਹਾ ਇਹ ਦੇਸ਼ ਹੈ, ਕਿਹੋ ਜਿਹਾ ਇਹਦਾ ਆਲਾ ਦੁਆਲਾ, ਉਹ ਅੱਜ ਅਸੀਂ ਤੁਹਾਨੂੰ ਇਸ ਵਲੌਗ ਦੇ ਰਾਹੀਂ ਦਿਖਾਵਾਂਗੇ। ਮੌਸਮ ਇੱਥੇ ਕੱਲ੍ਹ ਦੀ ਬਹੁਤ ਜ਼ਿਆਦਾ ਖਰਾਬ ਹੈ ਜਦੋਂ ਦੇ ਅਸੀਂ ਇੱਥੇ ਪਹੁੰਚੇ ਹਾਂ, ਪਤਾ ਨਹੀਂ ਹਮੇਸ਼ਾ ਹੀ ਖਰਾਬ ਰਹਿੰਦਾ ਹੈਗਾ। ਤੇ ਇਹ ਸਾਡਾ ਘਰ ਹੈਗਾ ਤੇ ਪਿਛਲੇ ਵਲੌਗ 'ਚ ਵੀ ਵੈਸੇ ਦਿਖਾਇਆ ਸੀਗਾ, ਇਹ ਪੂਰਾ ਅਸੀਂ ਅਪਾਰਟਮੈਂਟ ਲਿਆ ਹੋਇਆ ਹੈਗਾ ਇੱਥੇ। ਤੇ ਹੁਣ ਅੱਜ ਆਪਾਂ ਜਾਣਾ ਇੱਥੋਂ ਸਾਡੇ ਘਰ ਤੋਂ ਸਿਟੀ ਸੈਂਟਰ ਦੇ ਵੱਲ। ਕੱਲ੍ਹ ਨਾ ਇੱਥੇ ਨੀਂਦ ਹੀ ਮਸਾਂ ਆਈ ਸਾਨੂੰ ਰਾਤ ਨੂੰ, ਕਿਉਂਕਿ ਤੁਹਾਨੂੰ ਪਤਾ ਹਨੇਰਾ ਨਹੀਂ ਹੋਇਆ ਬਿਲਕੁਲ ਵੀ। ਮੈਨੂੰ ਇਹ ਲੱਗਦਾ ਵੀ ਬਾਰਾਂ ਸਾਢੇ ਬਾਰਾਂ ਤਾਂ ਮੈਂ ਸੁੱਤਾ ਤੇ ਉਦੋਂ ਇੱਥੇ ਬਿਲਕੁਲ ਐਸੇ ਤਰ੍ਹਾਂ ਸੀ ਜਿਵੇਂ ਤੁਹਾਨੂੰ ਹੁਣ ਦਿਖ ਰਿਹਾ, ਇੰਨੇ ਹੀ ਚਾਨਣ ਸੀਗਾ। ਤੇ ਇਹਦੇ ਪਰਦੇ ਵਾਈਟ ਨੇਗੇ, ਅਸੀਂ ਪਰਦੇ ਵੀ ਸਿੱਟੇ ਸੀ ਪਰ ਫਿਰ ਵੀ ਚਾਨਣ ਆਉਂਦਾ ਰਿਹਾ। ਮੈਨੂੰ ਲੱਗਦਾ ਜਦੋਂ ਗਾਂਹ ਤੋਂ ਕੋਈ ਹੋਟਲ ਬੁੱਕ ਕਰਨਾ ਹੋਵੇ ਇਹੋ ਜਿਹੇ ਥਾਵੇਂ ਆ ਕੇ, ਤਾਂ ਤੁਹਾਨੂੰ ਬਲੈਕ ਜਿਹਦੇ ਪਰਦੇ ਲੱਗੇ ਹੋਣ, ਚਾਰੇ ਪਾਸੇ ਹਨੇਰਾ ਹੋ ਜਾਏ, ਜਿਵੇਂ ਇੱਧਰਲੇ ਪਾਸੇ ਵੀ ਹਨੇਰਾ ਹੋ ਜਾਏ ਹਨਾ, ਉਹ ਕਰਨੇ ਚਾਹੀਦੇ, ਉਹਦੇ ਨਾਲ ਬੰਦਾ ਆਸਾਨੀ ਨਾਲ ਸੌਂ ਸਕਦਾ। ਹੁਣ ਆਪਾਂ ਘਰ ਤੋਂ ਬਾਹਰਲੇ ਪਾਸੇ ਚੱਲਦੇ ਹਾਂ। ਇਹ ਜਿਹੜਾ ਸਾਡਾ ਘਰ ਹੈਗਾ ਇਹ ਸ਼ਹਿਰ ਤੋਂ ਕਾਫੀ ਬਾਹਰ-ਬਾਹਰ ਹੈ, ਤਕਰੀਬਨ ਮੇਰੇ ਖਿਆਲ 'ਚ ਇੱਕ ਕਿਲੋਮੀਟਰ ਵਾਂਗੂ। ਤੇ ਅਸੀਂ ਆਈਸਲੈਂਡ ਦੀ ਇਸ ਟਾਈਮ ਕੈਪੀਟਲ ਸਿਟੀ ਦੇ ਵਿੱਚ ਆ। ਇਹਦਾ ਨਾਮ ਕੀ ਹੈ ਖੁਸ਼ੀ?
ਰਿਕਵਿਕ।
ਰਿ
ਕੋਈ ਰਿਜ਼ਵਿਕ ਵੀ ਕਹਿੰਦੇ ਨੇ, ਕੋਈ ਰਿਕਵਿਕ ਵੀ ਕਹਿੰਦੇ
ਕਈ ਰਿਕਯੋਵਿਕ ਵੀ ਬੋਲ ਦਿੰਦੇ ਨੇ, ਇਹੋ ਜਿਹਾ ਕੁਝ ਨਾਮ ਹੈਗਾ। ਤੇ ਹੁਣ ਅਸੀਂ ਇੱਥੋਂ ਸਿਟੀ ਸੈਂਟਰ ਦੇ ਵੱਲ ਨੂੰ ਜਾ ਰਹੇ ਹਾਂ ਤੇ ਪੈਦਲ ਹੀ ਜਾਵਾਂਗੇ ਅਸੀਂ। ਤੇ ਜਿਵੇਂ ਤੁਹਾਨੂੰ ਦੱਸਿਆ ਸ਼ਹਿਰ ਛੋਟਾ ਹੈ ਤੇ ਤੁਰ ਫਿਰ ਕੇ ਆਰਾਮ ਨਾਲ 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 ਅਸੀਂ ਦੇਖਾਂਗੇ ਤੇ ਨਾਲ ਨਾਲ ਤੁਹਾਨੂੰ ਦਿਖਾਵਾਂਗੇ। ਕੁਛ ਇਹੋ ਜਿਹਾ ਦੇਸ਼ ਹੈ, ਸੜਕਾਂ ਖਾਲੀ, ਟਾਵੀਆਂ ਟੱਲੀਆਂ ਕਾਰਾਂ ਮਿਲਣਗੀਆਂ ਤੁਹਾਨੂੰ ਇੱਥੇ, ਨਾ ਟੀ ਟੀ ਨਾ ਪਾਂ ਪਾਂ। ਤੇ ਆਈਸੋਲੇਟਡ ਕੰਟਰੀ ਵੀ ਕਹਿ ਸਕਦੇ ਹੋ ਤੁਸੀਂ ਇਹਨੂੰ ਯਾਰ, ਕਿਉਂਕਿ ਸਮੁੰਦਰ 'ਚ ਹੈ ਨਾ ਤੇ ਹੋਰ ਕੋਈ ਦੇਸ਼ ਨਹੀਂ ਲੱਗਦਾ ਨੇੜੇ ਤੇੜੇ। ਕੈਨੇਡਾ ਸਭ ਤੋਂ ਨੇੜੇ ਮੈਨੂੰ ਲੱਗਦਾ ਹੋਣਾ, ਇਹਦੇ ਪੰਜ ਘੰਟੇ ਦੂਰ ਹੈ, ਤੇ ਨਾਰਵੇ ਦੋ ਘੰਟੇ ਦੂਰ ਆ, ਇੰਗਲੈਂਡ ਤਿੰਨ ਘੰਟੇ। ਬਾਏ ਏਅਰ ਦੀ ਗੱਲ ਕਰ ਰਿਹਾ ਮੈਂ, ਬਾਏ ਏਅਰ ਨੇ ਸਾਰੇ ਇੰਨੀ ਇੰਨੀ ਦੂਰ।
ਕਿ ਬਾਇਲੈਂਡ ਤਾਂ ਇੱਥੇ ਆਇਆ ਵੀ ਨਹੀਂ ਜਾ ਸਕਦਾ। ਸਭ ਤੋਂ ਨੇੜੇ ਦਾ ਜਿਹੜਾ ਇਹਨੂੰ ਦੇਸ਼ ਪੈਂਦਾ ਹੈਗਾ ਉਹ ਹੈਗਾ ਗ੍ਰੀਨਲੈਂਡ, ਉਹ ਵੀ ਸਮੁੰਦਰ 'ਚ ਹੀ ਆ।
ਉਹ ਵੀ ਖੁਸ਼ੀ ਸਾਰਾ ਸਾਲ ਬਰਫ਼ ਨਾਲ ਢਕਿਆ ਰਹਿੰਦਾ ਗ੍ਰੀਨਲੈਂਡ ਵੀ, ਜਿਵੇਂ ਆਈਸਲੈਂਡ ਰਹਿੰਦਾ।
ਹਾਂਜੀ, ਤੇ ਇੱਕ ਗੱਲ ਹੋਰ ਤੁਸੀਂ ਦੇਖੋ, ਜਿਹੜਾ ਗ੍ਰੀਨਲੈਂਡ ਹੈ ਉਹ ਬਰਫ਼ ਨਾਲ ਢਕਿਆ ਰਹਿੰਦਾ, ਤੇ ਜਿਹੜਾ ਆਈਸਲੈਂਡ ਹੈ ਇੱਥੇ ਹੁਣ ਗ੍ਰੀਨਰੀ ਹੋ ਰਹੀ ਹੈ। ਮਤਲਬ ਇਹਨਾਂ ਨੇ ਜਮਾਂ ਪੁੱਠੇ ਨਾਮ ਰੱਖੇ ਹੋਏ ਨੇ। ਆਈਸਲੈਂਡ ਦਾ ਨਾਮ ਗ੍ਰੀਨਲੈਂਡ ਹੋਣਾ ਚਾਹੀਦਾ ਸੀ, ਗ੍ਰੀਨਲੈਂਡ ਦਾ ਨਾਮ ਆਈਸਲੈਂਡ ਹੋਣਾ ਚਾਹੀਦਾ ਸੀ।
ਇਹ ਇਹ ਗੱਲ ਨੋਟ ਕਰਨ ਵਾਲੀ, ਪੁੱਠੇ ਸਿੱਧੇ ਨਾਮ ਰੱਖੇ ਹੋਏ ਆ।
ਹੂੰ
ਤੇ ਜਿਹੜਾ ਗ੍ਰੀਨਲੈਂਡ ਆ ਨਾ, ਉੱਥੇ ਤਾਂ ਆਬਾਦੀ ਵੀ ਬਿਲਕੁਲ ਘੱਟ ਹੈਗੀ, ਤੇ ਆਈਸਲੈਂਡ ਦੀ ਜਿਹੜੀ ਆਬਾਦੀ ਆ ਉਹ ਸਾਢੇ ਕੁ ਤਿੰਨ ਲੱਖ ਆ, ਸਾਢੇ ਕੁ ਤਿੰਨ ਲੱਖ ਲੋਕ ਰਹਿੰਦੇ ਆ ਇਹ ਦੇਸ਼ 'ਚ। ਤੇ ਇੱਥੇ ਤਾਂ ਐਂ ਆ ਵੀ ਸਮਰ ਟਾਈਮ ਹੈ ਜਿਹੜਾ, ਜਿਵੇਂ ਆ ਹੁਣ ਦਿਨ ਚੱਲ ਰਿਹਾ, ਇਦੋਂ ਇੱਥੇ ਮਤਲਬ ਪੂਰਾ ਦਿਨ ਹੀ ਰਹਿੰਦਾ ਹੈਗਾ ਤੇ ਬਾਕੀ ਲੋਕ ਕੰਮਾਂ ਕਾਰਾਂ ਦੇ ਨਿਕਲ ਸਕਦੇ ਆ। ਤੇ ਜਿਵੇਂ ਆ ਗ੍ਰੀਨਰੀ ਤੁਸੀਂ ਦੇਖ ਰਹੇ ਹੋ, ਇਹੋ ਜਿਹਾ ਲਸ਼ ਗ੍ਰੀਨ ਹੋ ਜਾਂਦਾ ਇਹਨਾਂ ਦਿਨਾਂ 'ਚ ਇਹ, ਤੇ ਮਤਲਬ ਪਸ਼ੂ ਵੀ ਰੱਖ ਸਕਦੇ ਹੋ ਹਨਾ।
ਹੂੰ
ਤੇ ਜਿਹੜਾ ਗ੍ਰੀਨਲੈਂਡ ਹੈਗਾ, ਗ੍ਰੀਨਲੈਂਡ ਦਾ ਘਾਹ ਦੀ ਪੱਤੀ ਵੀ ਨਹੀਂ ਉੱਗਦੀ, ਸਾਰਾ ਸਾਲ ਬਰਫ਼ ਰਹਿੰਦੀ ਹੈਗੀ ਸਾਰਾ ਸਾਲ।
ਬਰਫ਼ ਹੀ ਬਰਫ਼ ਪੈਂਦੀ ਰਹਿੰਦੀ ਸੀ।
ਤੇ ਇਹ ਜਿਹੜੀ ਰਾਜਧਾਨੀ ਹੈ, ਇਹ ਕੁਛ ਨਵੀਂ ਨਵੀਂ ਜਿਹੀ ਦਿਖਦੀ ਹੈ ਤੇ ਸਾਰੇ ਨਵੇਂ ਘਰ-ਬਾਰ ਆ ਇੱਥੇ। ਕਹਿੰਦੇ ਵੀ ਜਿਹੜਾ ਰਿਕੋਵਿਕ ਹੈ, ਦੋ ਸੌ ਸਾਲ ਪਹਿਲਾਂ, ਦੋ ਸੌ ਲਾ ਲਓ, ਢਾਈ ਸੌ ਲਾ ਲਓ, ਵੀ ਇੰਨੇ ਕੁ ਸਾਲ ਪਹਿਲਾਂ ਵਸਿਆ। ਤੇ ਆ ਇਹੋ ਜਿਹੇ ਇੱਥੇ ਘਰ ਮਿਲਣਗੇ ਤੁਹਾਨੂੰ ਸਾਰੇ। ਆ ਲਾਇਆ ਨਾ ਆਈਸਲੈਂਡਿਕ ਟ੍ਰੈਡੀਸ਼ਨਲ ਫੂਡ।
ਹਮ, ਪਰ ਜਿਹੜੀ ਇਹਦੀ ਧਰਤੀ ਆ ਨਾ, ਇਹ ਧਰਤੀ ਆ, ਇਹ ਵੀਹ ਮਿਲੀਅਨ ਸਾਲ ਪੁਰਾਣੀ ਆ, ਮਤਲਬ ਇਹ ਕੋਈ ਨਵਾਂ ਨਹੀਂ ਵਸਿਆ ਹੈਗਾ।
ਤੇ ਹਾਂਜੀ
ਤੇ ਇੱਥੇ ਡੈਨਮਾਰਕ ਤੇ ਨਾਰਵੇ ਦੇ ਰਾਜਿਆਂ ਨੇ ਹਜ਼ਾਰ ਸਾਲ ਪਹਿਲਾਂ ਇੱਥੇ ਰਾਜ ਕੀਤਾ ਸੀਗਾ।
ਹਾਂਜੀ
ਤੇ ਉਸ ਤੋਂ ਬਾਅਦ ਜਿਵੇਂ ਆਪਾਂ ਉੱਨੀ ਸੌ ਸੰਤਾਲੀ ਦੇ ਵਿੱਚ ਆਜ਼ਾਦ ਹੋਇਆ, ਇੰਡੀਆ ਇੰਡੀਪੈਂਡੈਂਟ ਹੋਇਆ, ਇਹ ਉੱਨੀ ਸੌ ਤਰਤਾਲੀ ਦੇ ਵਿੱਚ ਇੰਡੀਪੈਂਡੈਂਸ ਮਿਲੀ ਹੈ ਇਹਨੂੰ।
ਹਾਂਜੀ ਉਦੋਂ ਬਾਅਦ 'ਚ ਇਹ ਆਜ਼ਾਦ ਮੁਲਕ ਦੇ ਤੌਰ ਤੇ ਆਜ਼ਾਦ ਹੋਇਆ ਹੈਗਾ। ਤੇ ਬਾਕੀ ਮੈਨੂੰ ਲੱਗਦਾ ਆਬਾਦੀ ਇੱਥੇ ਹੁਣ ਵੀ ਘੱਟ ਹੀ ਹੈ, ਮੌਸਮ ਦੇ ਕਰਕੇ ਨਾ ਲੋਕ ਇੱਥੇ ਜ਼ਿਆਦਾ ਰਹਿੰਦੇ ਨਹੀਂ,
ਸਾਡੇ ਤੋਂ ਸਮਰ 'ਚ ਨਹੀਂ ਸਰਵਾਈਵ ਹੋ ਰਿਹਾ ਇੱਥੇ, ਮਤਲਬ ਸਾਨੂੰ ਐ ਹੋਇਆ ਪਿਆ ਵੀ ਅਸੀਂ ਪੱਕਾ ਬਿਮਾਰ ਹੋਵਾਂਗੇ। ਤਾਂ ਵਿੰਟਰ 'ਚ ਤਾਂ ਮੈਨੂੰ ਲੱਗਦਾ ਫਿਰ ਬਹੁਤ ਬੁਰਾ ਹਾਲ ਹੁੰਦਾ ਹੋਣਾ ਇੱਥੇ।
ਇੰਨੀ ਇੰਨੀ ਠੰਡ ਪੈ ਰਹੀ ਹੈ। ਹਾਂਜੀ, ਸਭ ਤੋਂ ਵੱਡੀ ਗੱਲ ਜਿਹੜੀ ਅਸੀਂ ਪ੍ਰੋਬਲਮ ਫੇਸ ਕਰ ਰਹੇ ਹਾਂ ਨਾ ਇੱਥੇ ਆ ਕੇ, ਤੇ ਉਹ ਇੱਥੋਂ ਦੀਆਂ ਮਤਲਬ ਵਿੰਡਸ, ਹਵਾਵਾਂ ਇੰਨੀਆਂ ਕੁ ਤੇਜ਼ ਵਗ ਰਹੀਆਂ ਕੱਲ੍ਹ ਦੀਆਂ ਜਦੋਂ ਦੇ ਆਏ ਆ।
ਹਵਾਵਾਂ
ਤੇ ਆਈਸਲੈਂਡ ਇੱਕ
ਵਗਦੀਆਂ ਨਹੀਂ, ਸਿਰ 'ਚ ਵੱਜਦੀਆਂ ਨੇ।
ਇੱਕ ਫਲੈਟ ਜਿਹਾ ਕੰਟਰੀ ਆ ਇਹ, ਪਤਾ ਨਹੀਂ ਸਮੁੰਦਰ ਦੇ ਵਿੱਚ ਹੋਣ ਕਰਕੇ ਇੰਨੀ ਤੇਜ਼ ਹਵਾ ਕਿਸੇ ਕੰਟਰੀ 'ਚ ਅੱਜ ਤੱਕ ਨਹੀਂ ਦੇਖੀ ਜਿੰਨੀ ਤੇਜ਼ ਹਵਾ ਇੱਥੇ ਵਗ ਰਹੀ ਹੈਗੀ।
ਹੂੰ ਹੂੰ
ਤੇ ਸਾਨੂੰ ਲੱਗਦਾ ਵੀ ਉਹ ਨਾ ਬਿਮਾਰ ਕਰਦੇ, ਕਿਉਂਕਿ ਹਜੇ ਅਸੀਂ ਪੰਜ ਦਿਨ ਇੱਥੇ ਹੋਰ ਰਹਿਣਾ ਹੈਗਾ।
ਹੂੰ ਕਿਉਂਕਿ ਠੰਡ ਤਾਂ ਬੰਦਾ ਝੱਲ ਲੈਂਦਾ, ਜਿਹੜੀ ਹਵਾ ਹਵਾ ਸਿਰ 'ਚ ਪੈਂਦੀ ਹੈ ਨਾ, ਉਹ ਝੱਲਣੀ ਬਹੁਤ ਔਖੀ ਹੋ ਜਾਂਦੀ ਹੈ।
ਤੇ ਹੁਣ ਸਭ ਤੋਂ ਪਹਿਲਾਂ ਆਪਾਂ ਇੱਥੇ ਇੱਕ ਚਰਚ ਹੈ, ਤੁਹਾਨੂੰ ਉਹ ਦਿਖਾਉਂਦੇ ਆ। ਤੇ ਉਦੋਂ ਬਾਅਦ 'ਚ ਇਹਦਾ ਜਿਹੜਾ ਸਿਟੀ ਸੈਂਟਰ ਹੈ, ਜਿਵੇਂ ਬਾਕੀ ਯੂਰਪ ਨਾਲੋਂ ਤੁਹਾਨੂੰ ਇੱਥੇ ਬਹੁਤ ਫਰਕ ਮਿਲੂਗਾ, ਤੇ ਉਹ ਦਿਖਾਵਾਂਗੇ।
ਹੂੰ
ਇਹ ਕੁਛ ਇਹੋ ਜਿਹਾ ਚਰਚ ਹੈ ਜੀ ਇੱਥੇ, ਤੁਹਾਨੂੰ ਕਿਹਾ ਸੀ ਨਾ ਪੂਰੇ ਯੂਰਪ ਨਾਲੋਂ ਤੁਹਾਨੂੰ ਇੱਥੇ ਬਹੁਤ ਫਰਕ ਮਿਲੂਗਾ। ਆਈਸਲੈਂਡ ਦੀ ਸਭ ਤੋਂ ਵੱਡੀ ਚਰਚ ਕਿਹਾ ਜਾਂਦਾ ਇਹਨੂੰ। ਤੇ ਇੱਧਰਲੇ ਪਾਸੇ ਆ ਆਈਸਲੈਂਡ ਦਾ ਝੰਡਾ ਆ ਗਿਆ, ਇਹ ਝੰਡਾ ਜੀ ਆਈਸਲੈਂਡ ਦਾ। ਇੱਧਰ ਨੂੰ ਹੁਣ ਅਸੀਂ ਜਾਣਾ, ਇੱਧਰ ਸਿਟੀ ਸੈਂਟਰ ਇਹ ਸਾਈਡ ਆ ਸਾਰਾ।
ਉੱਨੀ ਸੌ ਛਿਆਸੀ ਚ ਕੰਪਲੀਟ ਹੋਈ ਸੀ ਰਿਪਨ ਇਹ ਚਰਚ।
ਉੱਨੀ ਸੌ ਛਿਆਸੀ ਚ, ਹਾਂਜੀ।
ਤੇ ਹਾਂਜੀ, ਛਿਆਸੀ ਦੇ ਵਿੱਚ। ਤੇ ਜਿਹੜੀ ਇਹ ਚਰਚ ਬਣੀ ਹੈ ਨਾ, ਇਹ ਇੱਥੋਂ ਦੇ ਪੋਇਟ ਸੀਗੇ, ਉਹਨਾਂ ਦੇ ਨਾਮ ਤੇ ਬਣੀ ਹੈ। ਮਤਲਬ ਥੋੜਾ ਨਾਮ ਔਖਾ, ਹਲਗ੍ਰਿਮਰ।
ਇੱਥੇ ਸਾਰੇ ਨਾਮ ਹੀ ਔਖੇ ਹੈ, ਰਾਜਧਾਨੀ ਦਾ ਨਾਮ ਵੀ ਔਖਾ ਹੈ, ਏਅਰਪੋਰਟ ਦਾ ਨਾਮ ਵੀ ਔਖਾ ਹੈ, ਇਹਦਾ ਨਾਮ ਵੀ ਔਖਾ ਹੈ।
ਹਾਂ ਹੂੰ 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 ਉਹਦੇ ਨਾਮ ਤੇ ਬਣੀ ਹੋਈ ਹੈ।
ਤੇ ਜਿਹੜੀ ਆਈਸਲੈਂਡ ਦੀ ਲੈਂਗੁਏਜ ਹੈ ਮੇਨ ਇਹਨਾਂ ਦੀ ਆਈਸਲੈਂਡਿਕ ਹੈ, ਤੇ ਇਸ ਤੋਂ ਇਲਾਵਾ ਇੱਥੇ ਗ੍ਰੀਨਲੈਂਡਿਕ, ਜਰਮਨ, ਫਰੈਂਚ ਤੇ ਨਾਰਵੇਅਨ ਸਮਥਿੰਗ, ਡੈਨਿਸ਼, ਮਤਲਬ ਹਾਂਜੀ।
ਹਾਂਜੀ, ਨਾਰਵੇ ਵਾਲੀ ਬੋਲੀ ਜਾਂਦੀ ਹੈ, ਨਰ ਹਾਂ, ਸਵਿਟਜ਼ਰਲੈਂਡ ਵਾਲੀ ਬੋਲੀ ਜਾਂਦੀ ਹੈ ਫ੍ਰੈਂਚ।
ਤੇ ਜਿਨ੍ਹਾਂ ਜਿਨ੍ਹਾਂ ਨੇ ਇੱਥੇ ਰਾਜ ਕੀਤਾ ਨਾ, ਜਿਹੜੇ ਜਿਹੜੇ ਲੋਕਾਂ ਨੇ, ਉਹ ਸ਼ਾਇਦ ਪੁਰਾਣੇ ਟਾਈਮ 'ਚ ਇੱਥੇ ਵਸ ਗਏ ਹੋਣਗੇ, ਇੱਥੋਂ ਵਾਪਸ ਨਹੀਂ ਗਏ, ਤਾਂ ਕਰਕੇ ਉਹਨਾਂ ਉਹਨਾਂ ਦੀ ਜਿਹੜੀ ਲੈਂਗੁਏਜ ਹੈ ਇੱਥੇ ਮਤਲਬ ਐਗਜ਼ਿਸਟ ਕਰਦੀ ਹੈ, ਅੱਜ ਵੀ ਉਹ ਲੋਕ ਬੋਲਦੇ ਆ।
ਹੂੰ
ਪਰ ਸਭ ਤੋਂ ਜ਼ਿਆਦਾ ਜੇ ਮੇਨ ਗੱਲ ਕਰੀਏ ਤਾਂ ਉਹ ਆਈਸਲੈਂਡਿਕ ਹੈ।
ਹੂੰ
ਤੇ ਕੈਪੀਟਲ ਹੈਗੀ ਹੈ ਜੀ ਇਹ, ਜਿਹੜਾ ਤੁਹਾਨੂੰ ਔਖਾ ਜਿਹਾ ਨਾਮ ਲੈ ਰਹੇ ਸੀ, ਆਈਸਲੈਂਡ ਲੈਂਗੁਏਜ ਹੀ ਅਸਲ 'ਚ ਔਖੀ ਹੈ, ਸੌਖੀ ਨਹੀਂ ਸਮਝਣੀ। ਤੇ ਹੁਣ ਇਹਦੇ 'ਚ ਆਹ ਆਹ ਜਗ੍ਹਾਵਾਂ ਘੁੰਮਣ ਵਾਲੀਆਂ, ਇੰਨਾ ਕੁ ਸ਼ਹਿਰ ਆ ਇਹ। ਤੇ ਹੁਣ ਤੁਰਦੇ ਫਿਰਦੇ ਨਾਲ ਤੁਹਾਨੂੰ ਘੁਮਾਈ ਜਾਂਦੇ ਆ। ਹੁਣ ਅਸੀਂ ਜਾਣਾ ਜੀ ਮੇਨ ਸਿਟੀ ਸੈਂਟਰ ਦੇ ਵਿੱਚ, ਇੱਥੇ ਜੇ ਪੈਂਦਾ ਇਹ, ਇੱਥੇ ਚੱਲੀਏ ਹੁਣ।
ਹੂੰ।
ਚਲੋ ਜੀ ਖੁਸ਼ੀ। ਇਹ ਹੋਟਲ ਵਾਲੇ ਦੇ ਦਿੰਦੇ ਹੁੰਦੇ ਆ, ਜਿਹੜੇ ਜਿਹੜੇ ਹੋਟਲ 'ਚ ਬੰਦਾ ਸਟੇ ਕਰਦਾ ਨਾ। ਟੂਰਿਸਟ ਹੈਗੇ ਆ, ਘੁੰਮਣ ਆਏ ਹੋਏ ਆ, ਤੇ ਸਾਨੂੰ ਐ ਸੀਗਾ, ਪਰ ਕੋਟ ਕੂਟ ਚਾੜੇ ਸਾਰਿਆਂ ਨੇ ਯਾਰ, ਬਹੁਤ ਬੁਰਾ ਹਾਲ ਹੈ, ਠੰਡ ਬਹੁਤ ਜ਼ਿਆਦਾ ਯਾਰ।
ਸਾਰੇ ਕੁੰਗੜੇ ਫਿਰਦੇ ਨੇ, ਮੈਨੂੰ ਐਸੀ ਕੱਲੀ ਮੈਨੂੰ ਠੰਡ ਵਾਲੀ ਲੱਗਦੀ ਹੈ।
ਟੈਂਪਰੇਚਰ ਅੱਜ ਦਾ ਹੋਣਾ ਮੈਨੂੰ ਲੱਗਦਾ ਕੋਈ ਦਸ ਡਿਗਰੀ।
ਹੂੰ। ਅਸਲ ਚ ਰਿਪਨ ਲੋੜ ਤੋਂ ਜ਼ਿਆਦਾ ਗਰਮੀ ਵੀ ਨਹੀਂ ਝੱਲੀ ਜਾਂਦੀ ਬੰਦੇ ਤੋਂ, ਠੰਡ ਵੀ ਨਹੀਂ, ਹਨਾ।
ਹਾਂਜੀ ਸਹੀ ਹੈ। ਖੁਸ਼ੀ ਤਾਂ ਖਾਸ ਕਰਕੇ, ਖੁਸ਼ੀ ਨੂੰ ਤਾਂ ਬਾਹਲੀ ਠੰਡ ਲੱਗਦੀ ਹੈ, ਹੈ ਨਾ ਖੁਸ਼ੀ?
ਮੈਂ ਤਾਂ ਇੰਨੇ ਇੰਨੇ ਪੇਅਰ ਪਾਏ ਹੋਏ ਨੇ ਅੱਜ।
ਤੇ ਥੱਲੋਂ ਦੀ ਹੁੱਡੀ ਪਾਈ ਹੈ, ਫਿਰ ਉੱਪਰ ਦੀ।
ਵਾਰਮਰ ਵਾਲੇ ਕੱਪੜੇ ਬਣੇ ਨੇ।
ਖੁਸ਼ੀ, ਮੈਨੂੰ ਐ ਲੱਗਦਾ ਤੁਹਾਨੂੰ ਅੱਜ ਤੋਂ ਹੁਣ ਤੋਂ ਬਾਅਦ ਨਾ ਮੈਂ ਜਿਹੜੀਆਂ ਠੰਡ ਵਾਲੀਆਂ ਥਾਵਾਂ ਉੱਥੇ ਮੈਂ ਤੁਹਾਨੂੰ ਲੈ ਕੇ ਨਹੀਂ ਜਾਣਾ, ਜਿੱਥੇ ਜ਼ਿਆਦਾ ਠੰਡ ਵਾਲੀਆਂ ਥਾਵਾਂ ਉੱਥੇ ਮੈਂ ਇਕੱਲਾ ਜਾਇਆ ਕਰੂੰਗਾ।
ਹੂੰ। ਸਹੀ ਹੈ, ਮੈਂ ਜਾਣਾ ਹੀ ਨਹੀਂ। ਆ ਮੈਨੂੰ ਗਰਮੀ ਚ ਜਿੰਨਾ ਮਰਜ਼ੀ ਲੈ ਜਾ, ਪਰ ਠੰਡ ਨਹੀਂ ਝੱਲੀ ਜਾਂਦੀ।
ਜਿਹੜਾ ਨਾ ਇੱਥੇ ਛੇ ਮਹੀਨੇ ਡੇ ਨਾਈਟ ਵਾਲਾ ਕਨਸੈਪਟ ਆ ਵੀ ਛੇ ਮਹੀਨੇ ਦਿਨ ਕਿਉਂ ਰਹਿੰਦਾ, ਰਾਤ ਕਿਉਂ ਰਹਿੰਦੀ ਹੈ, ਉਹਦਾ ਕਾਰਨ ਇਹ ਹੈ ਵੀ ਜਦੋਂ ਧਰਤੀ ਤੇ ਤੁਸੀਂ ਉੱਪਰ ਉੱਪਰ ਨੂੰ ਜਾਈ ਜਾਓਗੇ, ਤੁਸੀਂ ਦੇਖਿਆ ਹੋਣਾ ਜਦੋਂ ਅਸੀਂ ਆਇਰਲੈਂਡ ਸੀਗੇ, ਸਕਾਟਲੈਂਡ ਸੀਗੇ, ਅਸੀਂ ਉੱਥੇ ਤੁਹਾਨੂੰ ਕਿਹਾ ਸੀਗਾ ਵੀ ਇੱਥੇ ਦਸ ਵਜੇ ਦਿਨ ਛਿਪਦਾ ਹੈ ਨਾ, ਗਿਆਰਾਂ ਵਜੇ ਛਿਪਦਾ। ਜਿਉਂ-ਜਿਉਂ ਉੱਪਰ ਉੱਪਰ ਜਾਈ ਜਾਓਗੇ ਦਿਨ ਰਾਤ ਖਤਮ ਹੋ ਜਾਂਦਾ, ਕਿਉਂਕਿ ਧਰਤੀ ਗੋਲ ਆ, ਮਤਲਬ ਗੋਲ ਹੋਣ ਕਰਕੇ ਉਹ ਜਿੱਥੇ ਜਿੱਥੇ ਸੂਰਜ ਦੀ ਲਾਈਟ ਪੈਂਦੀ ਆ ਉਵੇਂ ਉਵੇਂ। ਆਈਸਲੈਂਡ ਧਰਤੀ ਦੇ ਬਹੁਤ ਜ਼ਿਆਦਾ ਉੱਪਰਲੇ ਪਾਸੇ ਹੈ। ਇੰਗਲੈਂਡ ਤੋਂ ਵੀ ਤੁਹਾਨੂੰ ਦੱਸਿਆ ਸੀ ਤਿੰਨ ਘੰਟੇ ਦੀ ਫਲਾਈਟ ਲੈ ਕੇ ਅਸੀਂ ਇੱਥੇ ਪਹੁੰਚੇ ਸੀ। ਇੰਨਾ ਉੱਪਰ ਹੋਣ ਕਰਕੇ ਤੇ ਜਿਹੜੀ ਲਾਈਟ ਹੈਗੀ ਛੇ ਮਹੀਨੇ ਦਾ ਮਤਲਬ ਪ੍ਰੋਪਰ ਇੱਥੇ ਸੂਰਜ ਦੀ ਲਾਈਟ ਆਉਂਦੀ ਹੈ ਤੇ ਛੇ ਮਹੀਨੇ ਨਹੀਂ ਆਉਂਦੀ। ਅਸਲ 'ਚ ਛੇ ਮਹੀਨੇ ਕਹਿਣ ਨੂੰ ਆ ਜਾਂਦਾ ਛੇ ਮਹੀਨੇ ਛੇ ਮਹੀਨੇ ਰਾਤ, ਪਰ ਦਸੰਬਰ, ਜਨਵਰੀ, ਨਵੰਬਰ ਦੇ ਦਿਨ, ਨਵੰਬਰ, ਦਸੰਬਰ, ਜਨਵਰੀ, ਫਰਵਰੀ, ਇਹ ਚਾਰ ਮਹੀਨੇ ਰਾਤ ਰਹਿੰਦੀ ਹੈ ਇੱਥੇ। ਬਾਕੀ ਅੱਠ ਕੁ ਮਹੀਨੇ ਲਾ ਲਓ ਮਤਲਬ ਦਿਨ ਰਹਿੰਦਾ ਹੈਗਾ। ਇਹਨਾਂ ਦਿਨਾਂ ਦੇ ਵਿੱਚ ਨਾ ਜਿਹੜਾ ਸੂਰਜ ਆ ਉਹ ਬਾਰਾਂ ਇੱਕ ਵਜੇ ਛਿਪਦਾ ਰਾਤ ਨੂੰ, ਤੇ ਜਦੋਂ ਤੁਸੀਂ ਗਰਮੀਆਂ 'ਚ ਆਉਂਗੇ ਜੂਨ 'ਚ, ਉਦੋਂ ਉਹਨੂੰ ਮਿਡਨਾਈਟ ਸਨ ਕਹਿੰਦੇ ਆ। ਉਦੋਂ ਸਿਰਫ ਇੱਥੇ ਪੰਤਾਲੀ ਮਿੰਟ ਲਈ ਲਾਈਟ ਜਾਂਦੀ ਹੈ, ਪੰਤਾਲੀ ਪੰਜਾਹ ਮਿੰਟ ਲਈ ਸੂਰਜ ਛਿਪਦਾ, ਦੁਬਾਰਾ ਫਿਰ ਦਿਨ ਚੜ੍ਹ ਜਾਂਦਾ। ਹੈ ਨਾ ਅਜੀਬੋ ਗਰੀਬ ਕਹਾਣੀ ਯਾਰ, ਕਿਵੇਂ ਇੱਥੋਂ ਦੇ ਲੋਕ ਰਹਿੰਦੇ ਆ, ਕਿਵੇਂ ਖਾਂਦੇ ਆ, ਸੌਣ ਦਾ ਉਹਦਾ ਕਿਵੇਂ ਕਰਦੇ ਹੋਣਗੇ, ਇਹਨਾਂ ਨੂੰ ਆਦਤ ਪਈ ਪਈ ਆ ਉਵੇਂ।
ਪਰ ਇਹਨਾਂ ਨੂੰ ਉਵੇਂ ਆਦਤ ਹੈ ਨਾ ਰਿਪਨ। ਜੇ ਆਪਾਂ ਨੂੰ ਕੋਈ, ਜੇ ਇਹਨਾਂ ਨੂੰ ਕੋਈ ਪੰਤਾਲੀ ਡਿਗਰੀ ਚ ਲੈ ਕੇ ਜਾਵੇ, ਰਹਿ ਲੈਣਗੇ?
ਆ ਇਹ ਸਰਵਾਈਵ ਨਹੀਂ ਕਰ ਸਕਦੇ ਜਿੱਥੇ ਆਪਾਂ ਰਹਿੰਦੇ ਆ ਇੰਨੀ ਗਰਮੀ 'ਚ।
ਨਹੀਂ ਸਰਵਾਈਵ ਕਰ ਸਕਦੇ, ਸਹੀ ਗੱਲ। ਆਪਾਂ ਨੂੰ ਉਹਦੀ ਆਦਤ ਪਈ ਹੋਈ ਹੈ।
ਜਿਹੋ ਜਿਹਾ ਬੰਦਾ ਕੁਦਰਤ ਜਿੱਥੇ ਜਨਮ ਦਿੰਦੀ ਹੈ ਨਾ, ਉਵੇਂ ਦਾ ਹੋ ਜਾਂਦਾ ਹੈ। ਜਿਹੜੀ ਗੱਲ ਦਾ ਡਰ ਸੀ ਨਾ ਉਹੀ ਹੋ ਗਈ, ਤੇ ਮੀਂਹ ਚੱਲ ਪਿਆ ਬਈ, ਤੇ ਸਾਨੂੰ ਐ ਮੌਸਮ ਸਹੀ ਰਹੇ, ਅਸੀਂ ਘੁੰਮ ਫਿਰ ਲਈਏ। ਤੇ ਮੈਨੂੰ ਤਾਂ ਐਂ ਲੱਗਦਾ ਵੀ ਇੱਥੇ ਯਾਰ ਧੁੱਪ ਹੀ ਨਹੀਂ ਆਉਂਦੀ ਹੋਣੀ, ਸੂਰਜ ਆਉਂਦਾ ਹੀ ਨਹੀਂ ਹੋਣਾ, ਮਤਲਬ ਵੈਸੇ ਦਿਨ ਰਹਿੰਦਾ ਹੈਗਾ। ਤੇ ਸਾਲ 'ਚ ਕਿੰਨੇ ਕੁ ਦਿਨ ਹੋਣਗੇ ਸਰਦੀਆਂ 'ਚ? ਤੁਹਾਡੇ ਚਾਰ ਮਹੀਨੇ ਤਾਂ ਮੈਂ ਗਿਣਿਆ ਹੀ ਦਿੱਤੇ ਤੁਹਾਨੂੰ ਵੀ ਚਾਰ ਮਹੀਨੇ ਤਾਂ ਉਹ ਸੂਰਜ ਨਿਕਲਦੀ ਨਹੀਂ, ਤੇ ਗਰਮੀਆਂ 'ਚ ਵੀ ਆਹ ਹਾਲ ਹੈ।
ਹੂੰ ਹੂੰ।
ਹਾਂ
ਇਹਨਾਂ ਦਾ ਤਾਂ ਨਹੀਂ ਵਿਟਾਮਿਨ ਡੀ ਪੂਰਾ ਹੁੰਦਾ ਹੋਣਾ।
ਮੈਨੂੰ ਵੀ ਲੱਗਦਾ ਨਹੀਂ ਪੂਰਾ ਹੁੰਦਾ ਹੋਣਾ।
ਇਹ ਤਾਂ ਗੋਲੀਆਂ ਲੈਂਦੇ ਹੋਣਗੇ ਵਿਚਾਰੇ।
ਇਹ ਲੋਕ ਨੇ ਅਸਲ ਜਿਹੜੇ ਇੰਡੀਆ ਨੂੰ ਬੀਚਸ ਨੂੰ ਉਧਰ ਨੂੰ ਭੱਜਦੇ ਆ।
ਹਾਂ।
ਤੇਰਾਂ ਡਿਗਰੀ ਟੈਂਪਰੇਚਰ ਹੈ। ਤੇ ਆਹ ਦੇਖੋ ਇੱਥੇ ਵੀ ਕੀ ਵਾਰਨਿੰਗ ਆ, ਵਿੰਡੀ, ਮਤਲਬ ਵਿੰਡੀ ਬਹੁਤ ਜ਼ਿਆਦਾ ਹੈਗਾ। ਤੇ ਮੀਂਹ ਹੁਣ ਮੈਨੂੰ ਲੱਗਦਾ ਪੰਜ ਵਜੇ ਤੱਕ ਹਵਾ ਹੀ ਹਵਾ। ਹਾ ਹਾ ਕੱਲ੍ਹ ਨੂੰ ਸੂਰਜ ਹੈ ਖੁਸ਼ੀ ਥੋੜ੍ਹਾ ਜਿਹਾ।
ਹਾਂ, ਸ਼ੁਕਰ ਹੈ, ਚਲੋ
ਹਾਂਜੀ, ਸ਼ੁਕਰ ਹੈ।
ਦਰਸ਼ਨ ਆਉਣਗੇ ਸੂਰਜ ਦੇ ਇੱਥੇ ਆ ਕੇ।
ਤੇ ਜਿਹੜੇ ਤੁਹਾਨੂੰ ਨਵੇਂ ਨਵੇਂ ਘਰਾਂ ਦੀ ਗੱਲ ਕਰਦਾ ਸੀ ਨਾ, ਆਹ ਦੇਖੋ ਇਹ ਹੁਣ ਬਿਲਕੁਲ ਸਿਟੀ ਸੈਂਟਰ ਚੱਲ ਪਿਆ। ਤੇ ਜਿੰਨੇ ਵੀ ਇੱਥੇ ਤੁਸੀਂ ਰੈਸਟੋਰੈਂਟ ਦੇਖੋਗੇ ਜਾਂ ਹੋਰ, ਤੇ ਸਾਰੇ ਨਵੇਂ ਬਣੇ ਹੋਏ ਆ। ਤੇ ਬਾਕੀ ਹੈ ਵੀ ਬਹੁਤ ਕਲਰਫੁੱਲ ਘਰ ਆ। ਆਹ ਦੇਖੋ ਇਹ ਸਾਰੇ ਪੂਰੇ ਯੂਰਪ 'ਚ ਜਿੰਨਾ ਹੁਣ ਤੱਕ ਤੁਹਾਨੂੰ ਘੁਮਾਇਆ ਸੀ ਪਹਿਲਾਂ, ਕਿਸੇ ਨਾਲ ਨਹੀਂ ਮਿਲਦੇ ਹੋਣਗੇ। ਤੇ ਆਪਣੇ ਆਪ 'ਚ ਯੂਨੀਕ ਨੇ। ਇਹਨਾਂ ਦੀ ਲੋੜ ਆ ਕੁਛ, ਇਹਨਾਂ ਨੇ ਆਪਣੀ ਲੋੜ ਮੁਤਾਬਕ ਇਹੋ ਜਿਹੇ ਘਰ ਪਾਏ ਹੋਏ ਆ।
ਖੁਸ਼ਬੂ ਆ ਰਹੀਆਂ ਨੇ ਮੈਨੂੰ।
ਰੈਸਟੋਰੈਂਟ ਤੇ ਬਹਿਣਾ ਕਿਸ ਤੇ?
ਨਹੀਂ, ਸਭ ਹੀ ਚੱਲਾਂਗੇ ਅੱਜ ਤਾਂ।
ਅਸੀਂ ਕੱਲ੍ਹ ਲੱਭਿਆ ਸੀਗਾ ਇੱਥੇ ਸਾਬੇ ਹੈਗਾ, ਅਸੀਂ ਆਖਿਆ ਵੀ ਹੋਰ ਫਿਰ ਕੀ ਖਾਣਾ, ਇੱਥੇ ਸਾਬੇ ਖਾਧਾ ਜਾਵੇ, ਉਹ ਸਭ ਤੋਂ ਵਧੀਆ ਆਪਸ਼ਨ ਆ।
ਹੂੰ ਪਤਾ ਕੀ ਹੈ, ਹੋਰ ਕਿਸੇ ਦੇ ਫੂਡ ਦਾ ਨਹੀਂ ਨਾ ਆਪਾਂ ਨੂੰ ਪਤਾ ਹੁੰਦਾ ਵੀ ਟੇਸਟ ਕਿਹੋ ਜਿਹਾ ਹੋਊਗਾ।
ਹਾਂਜੀ, ਇਹ ਸਾਰਾ ਸ਼ਹਿਰ ਹੀ ਨਵਾਂ ਯਾਰ। ਇਹ
ਹੂੰ
ਦਿਨ ਹੀ ਹਨੇਰਾ ਹੋਇਆ ਰਹਿੰਦਾ ਯਾਰ। ਦਿਨ ਦੇ ਕਿੰਨੇ, ਦੁਪਹਿਰ ਦੇ ਕਿੰਨੇ ਵਜੇ ਹੋਏ ਨੇ? ਬਾਰਾਂ ਵੱਜ ਗਏ ਹੋਣਗੇ, ਬਾਰਾਂ ਸਾਢੇ ਬਾਰਾਂ। ਦੇਖ ਲਓ ਹਨੇਰਾ ਹੋਇਆ ਪਿਆ ਹੈਗਾ ਬੱਦਲ ਕਰਕੇ ਨਾ।
ਬਾਰਾਂ ਹੀ ਵੱਜਿਆ ਹਜੇ ਰਿਪਨ।
ਆਓ ਘਰ ਵੀ ਦੇਖੋ ਸਾਰੇ, ਆਹ ਘਰ ਵੀ ਦੇਖੋ, ਇਹ ਰਾਜਧਾਨੀ ਨਵੇਂ ਨਕਸ਼ਿਆਂ ਨਾਲ, ਨਵੇਂ ਉਹਦੇ ਨਾਲ ਵਸਾਈ ਹੋਈ ਆ।
ਹੂੰ ਮਾਡਰਨ ਨੇ, ਪਰ ਰਾਜਧਾਨੀ ਸਾਫ ਸੁਥਰੀ ਵੀ ਬਹੁਤ ਆ ਰਿਪਨ, ਹਨਾ?
ਹਾਂ, ਸਾਫ ਸੁਥਰੀ ਤਾਂ ਖੁਸ਼ੀ ਹੋਣੀ ਆ, ਲੋਕ ਘੱਟ ਆਉਂਦੇ ਆ ਨਾ, ਲੋਕ ਨਹੀਂ ਆਉਂਦੇ ਇੰਨੇ।
ਕੁਛ ਨਮੀ ਕਰਕੇ ਵੀ ਹੈ ਨਾ।
ਹਾਂਜੀ, ਆ ਗਿਫਟ ਗੈਲਰੀ ਵੀ ਹੈਗੀ ਆ।
ਸ- ਉਹ ਤਾਂ ਫਰਿੱਜ ਮੈਗਨੇਟ ਤਾਂ ਆਪਾਂ ਬਾਅਦ ਚ ਲੈ ਲਾਂਗੇ।
ਆਪ ਤਾਂ ਹਜੇ ਬਹੁਤ ਦਿਨ ਆ ਕਿ ਦੇਖਣਾ ਖੁਸ਼ੀ, ਦੇਖ ਲੈਂਦੇ ਆ।
ਆਹ ਬਹੁਤ ਮਸ਼ਹੂਰ ਨੇ ਨਾ ਇੱਥੇ ਕਾਹੂ ਜੇ। ਚਲੋ ਆਜੋ।
ਲੋਕਲ ਡਿਜ਼ਾਈਨ ਰਿਕਵਿਕ ਦੇਖਦੇ ਹਾਂ ਅਸੀਂ ਨਾ। ਇਹ ਦੇਖਣਾ ਕਿ ਆਈਸਲੈਂਡ ਦੇ ਜਿਹੜੇ ਫਰਿੱਜ ਮੈਗਨੇਟ ਵਗੈਰਾ, ਜਿਵੇਂ ਅਸੀਂ ਪਹਿਲਾਂ ਹਰ ਕੰਟਰੀ ਚੋਂ ਲੈਣੇ, ਵੀ ਉਹ ਕਿਹੋ ਜਿਹੇ ਜਾਂ ਸੋਵੀਨੀਅਰ ਇਹਦੇ ਕਿਹੋ ਜਿਹੇ। ਇੱਥੇ ਜ਼ਿਆਦਾ ਭੇਡਾਂ ਮਸ਼ਹੂਰ ਆ, ਸ਼ੀਪਸ। ਆਹ ਦੇਖੋ,
ਫਰਿੱਜ ਮੈਗਨੇਟ ਵੀ ਉਹਨਾਂ ਦੇ ਬਣਾ ਰੱਖੇ ਨੇ ਇਹਨਾਂ ਨੇ।
ਹਾਂਜੀ, ਆਹ ਸਾਰੀਆਂ ਸ਼ੀਪਸ ਹੈ ਖੁਸ਼ੀ, ਬਣਾਈਆਂ ਵੀ ਉਹਨਾਂ ਜਿਹੀ ਦੀਆਂ ਹੋਰ ਹਿਸਾਬ ਨਾਲ।
ਹੂੰ
ਤੇ ਇਹ ਚੀਜ਼ਾਂ ਲਿਜਾ ਸਕਦੇ ਹਾਂ। ਆਹ ਮੈਗਨੇਟ ਹੈ ਇਹਨਾਂ ਦੇ, ਵੀ ਆਰ ਸ਼ੀਪ ਮੈਗਨੇਟਸ। ਕਿਹੜਾ ਕਿਹੜਾ ਕਿੱਥੇ ਕਿੱਥੇ ਦੁਨੀਆ 'ਚ ਇਹਨੂੰ ਲੈ ਕੇ ਜਾਂਦਾ ਹੈਗਾ, ਇਹੋ ਜਿਹਾ ਕੁਛ ਹੈ। ਹਜੇ ਤਾਂ ਬਹੁਤ ਹੈ ਨਾ ਖੁਸ਼ੀ ਆਪਣੇ ਕੋਲ।
ਹੂੰ ਖਰਾਬ ਹੋ ਜਾਣੀ ਹਜੇ ਤੇ, ਪਰ ਚਾਰ ਪੰਜ ਦਿਨ ਲਾਉਣੇ ਹੋਰ।
ਹਾਂ, ਲੈ ਜਾਂਗੇ। ਦੁਕਾਨ ਸੋਹਣੀ ਆ, ਵਧੀਆ ਚੀਜ਼ਾਂ ਰੱਖੀਆਂ ਹੋਈਆਂ।
ਸਾਰੇ ਕਿਤੇ ਆਹੀ ਨੇ ਰਿਪਨ, ਬਸ ਸ਼ੀਪ ਵਾਲੇ ਕਾਰਡ ਵੀ।
ਹਾਂਜੀ, ਉਹਨਾਂ ਹੀ ਵਾਲੇ ਆ ਨਾ, ਕਾਰਡ ਵੀ ਆਹੀ ਨੇ।
ਆ ਦੇਖੋ, ਆਹ ਫੇਰ।
ਆਹ ਘਰ, ਆਹ ਕਿੱਡੀ ਸੋਹਣੀ ਫੋਟੋ ਆ ਨਾ, ਆਹ ਘਰਾਂ ਨੂੰ ਰਿਪਰੈਜ਼ੈਂਟ ਕਰਦੀ ਹੈ ਤੁਹਾਨੂੰ, ਕਲਰਫੁੱਲ ਘਰ ਨੇ ਇੱਥੇ।
ਹੂੰ ਆਹ ਫੇਰ ਆ ਗਈਆਂ ਭੇਡਾਂ।
ਚਲੀਏ ਬਾਹਰੇ।
ਹੂੰ
ਸਰਦੀਆਂ 'ਚ ਤਾਂ ਨਾ ਆਹ ਸਾਰਾ ਏਰੀਆ ਜਿੰਨਾ ਤੁਸੀਂ ਦੇਖ ਰਹੇ ਹੋ ਬਰਫ਼ ਨਾਲ ਢਕਿਆ ਰਹਿੰਦਾ ਗਾ ਸਾਰਾ। ਮੈਨੂੰ ਲੱਗਦਾ ਖੁਰਦੀ ਵੀ ਨਹੀਂ ਹੋਣੀ ਇੱਥੋਂ, ਇੰਨੀ ਇੰਨੀ ਬਰਫ਼ ਚੜ੍ਹ ਜਾਂਦੀ ਉਹ।
ਇਹਨਾਂ ਦੀਆਂ ਛੱਤਾਂ ਵੀ ਤੇ ਰਿਪਨ ਦੂਸਰੀਆਂ ਨੇ, ਛੱਤਾਂ ਵੀ ਐ ਨਹੀਂ ਹੈਗੀਆਂ,
ਹਾਂਜੀ, ਛੱਤਾਂ ਦਾ ਹਾਂ, ਕਈ ਫਲੈਟ ਛੱਤਾਂ ਪਾਈਆਂ ਹੋਈਆਂ ਨਾ, ਪਤਾ ਨਹੀਂ ਜੀ, ਬਰਫ਼ ਤਾਂ ਬਹੁਤ ਪੈਂਦੀ ਆ।
ਆ ਫਲੈਟ ਨੇ। ਫਿਰ ਕੀ ਬਣਦਾ ਹੁਣ?
ਆਈਸਲੈਂਡ ਨੂੰ ਘੁੰਮਣਾ ਨਾ ਬਹੁਤ ਜ਼ਿਆਦਾ ਮਹਿੰਗਾ ਕੰਮ ਹੈ, ਇਸ ਕਰਕੇ ਜਦੋਂ ਤੁਸੀਂ ਕਦੇ ਇੱਥੇ ਦਾ ਪਲਾਨ ਬਣਾਉਣਾ ਹੋਵੇ, ਫਲਾਈਟਸ, ਹੋਟਲ ਸਭ ਤੋਂ ਪਹਿਲਾਂ ਜਿੰਨੀ ਜਲਦੀ ਐਡਵਾਂਸ ਬੁੱਕ ਕੀਤੇ ਜਾਣ ਉਨੀ ਜਲਦੀ ਕਰਕੇ ਰੱਖ ਲਿਓ, ਕਿਉਂਕਿ ਮੈਨੂੰ ਲੱਗਦਾ ਵੀ ਇੱਥੇ ਦਸ ਹਜ਼ਾਰ ਤੋਂ ਘੱਟ ਹੋਟਲ ਨਾਰਮਲ ਰੇਂਜ 'ਚ ਵੀ ਨਹੀਂ ਮਿਲਦਾ। ਨਾਰਮਲ ਦੀ ਗੱਲ ਕਰ ਰਿਹਾ ਮੈਂ, ਕਿਸੇ ਚੇਨ, ਇੰਟਰਨੈਸ਼ਨਲ ਚੇਨ ਦੀ ਨਹੀਂ ਗੱਲ ਕਰਦਾ। ਤੇ ਅਸੀਂ ਇੱਥੇ ਪੰਦਰਾਂ ਅਠਾਰਾਂ ਹਜ਼ਾਰ ਪਰ ਨਾਈਟ ਦਾ ਪੇ ਕਰ ਰਹੇ ਹਾਂ। ਤੇ ਅਸੀਂ ਹੁਣ ਪਹੁੰਚ ਗਏ ਜੀ ਇੱਥੋਂ ਦੀ ਸਭ ਤੋਂ ਮਸ਼ਹੂਰ ਜਗ੍ਹਾ ਤੇ, ਜਿਹੜੀ ਇਹ ਰਾਜਧਾਨੀ ਸਭ ਤੋਂ ਮਸ਼ਹੂਰ ਜਗ੍ਹਾ ਉਹ ਰੇਨਬੋ ਸਟਰੀਟ ਆ, ਉਹ ਦਿਖਾਉਂਦੇ ਆ ਤੁਹਾਨੂੰ। ਤੇ ਇੱਥੇ ਆ ਰੇਨਬੋ ਸਟਰੀਟ, ਸੋਵੀਨੀਅਰਸ ਇੱਥੇ ਵੀ ਪਏ ਆ, ਤੇ ਆਹ ਚੀਜ਼ਾਂ ਲਈ ਜਿਹੜੀਆਂ ਲਈ ਮਸ਼ਹੂਰ ਆ, ਆਹ ਨਹੀਂ ਗੀਆਂ ਇਹ। ਦੇਖੋ ਕਿੱਡਾ ਸੋਹਣਾ ਹੈਗਾ, ਇਹਨਾਂ ਕਰਕੇ ਮਸ਼ਹੂਰ ਆ। ਇਹ ਇੱਥੇ ਜਾਨਵਰ ਆ ਜਿਹੜਾ ਇੱਥੇ ਪਾਇਆ ਜਾਂਦਾ ਹੈਗਾ। ਜਦੋਂ ਅਸੀਂ ਆਹ ਵਲੌਗ ਤਾਂ ਹੁਣ ਦੋ ਕੁ ਦਿਨ ਅਸੀਂ ਇੱਥੇ ਰਹਿਣਾ। ਚੱਲ ਜਾ ਪਹਿਲਾਂ ਥੱਲੇ ਬਹਿ ਜਾ, ਉਹ ਬਹਿ ਜਾ ਭਰਾਵਾ। ਹਜੇ ਤਾਂ ਅਸੀਂ ਦੋ ਕੁ ਦਿਨ। ਖੁਸ਼ੀ ਆ, ਦੇਖੋ ਜਾਨਵਰ ਕਿੰਨਾ ਸੋਹਣਾ ਹੈਗਾ।
ਇਹ ਹੈ ਕੀ? ਮੈਂ ਜਿੱਦਣ ਦੀ ਆਈ ਹਾਂ ਉਦੋਂ ਦੀ ਦੇਖ ਰਹੀ ਹਾਂ।
ਇਹ ਸੋਵੀਨੀਅਰ ਆ ਇੱਥੋਂ ਦੇ, ਪਤਾ ਨਹੀਂ ਚੱਕ ਕੇ ਦੇਖੋ
ਇਹ ਵੀ ਵਾਓ, ਕਿੰਨਾ ਕਿਊਟ ਜਿਹਾ ਨਾ।
ਕਿੱਡਾ ਸੋਹਣਾ ਹੈ ਨਾ।
ਇਹ ਪੈਂਗੁਇਨਸ ਵਰਗਾ ਨਹੀਂ ਲੱਗਦਾ
ਪੈਂਗੁਇਨਸ ਨਹੀਂ, ਉਹਦੀ ਕਿਸਮ ਜੋ ਪੈਂਗੁਇਨਸ ਤਾਂ ਨਹੀਂ, ਉਹ ਤਾਂ ਵੱਡੇ ਹੁੰਦੇ ਆ ਤਾਂ ਪਤਾ ਨਹੀਂ ਮੇਬੀ।
ਉਹ? ਨਹੀਂ, ਉਹਦਾ ਬੇਬੀ ਆ ਮਤਲਬ।
ਤੇ ਮੈਂ ਗੱਲ ਕਰ ਰਿਹਾ ਸੀਗਾ, ਅਸੀਂ ਅਜੇ ਦੋ ਕੁ ਦਿਨ ਦਾ ਇੱਥੇ ਰਹਿਣਾ ਕੈਪੀਟਲ ਸਿਟੀ 'ਚ, ਉਸ ਤੋਂ ਬਾਅਦ 'ਚ ਅਸੀਂ ਬਾਹਰ ਜਾਵਾਂਗੇ ਆਈਸਲੈਂਡ ਘੁੰਮਣ ਦੇ ਲਈ, ਐਕਸਪਲੋਰ ਕਰਾਂਗੇ ਇਹਨੂੰ ਸਾਰੇ ਨੂੰ, ਤੇ ਉਦੋਂ ਫਿਰ ਇਹ ਆਪਾਂ ਨੂੰ ਦੇਖਣਗੇ ਜਾਨਵਰ ਸ਼ਾਇਦ ਜਦੋਂ ਆਊਟਸਾਈਡ ਜਾਵਾਂਗੇ। ਇੱਥੇ ਲੋਕ ਆ ਇੰਸਟਾਗ੍ਰਾਮ ਤੇ ਬਹੁਤ ਪਪੂਲਰ ਹੈ ਜੀ, ਬਹੁਤ ਫੋਟੋਆਂ ਖਿਚਾ ਖਿਚਾਉਂਦਾ ਜਿਹੜਾ ਵੀ ਇੱਥੇ ਆਉਂਦਾ, ਹਰ ਕੋਈ ਇੱਥੇ ਫੋਟੋ ਖਿਚਾ ਕੇ ਜਾਂਦਾ ਆ ਰੇਨਬੋ ਸਟਰੀਟ ਦੇ ਵਿੱਚ। ਇਹ ਸਾਰੀ ਸੜਕ ਹੀ ਲੰਬੀ ਇਹਨਾਂ ਨੇ ਐ ਬਣਾ ਰੱਖੀ ਹੈ ਕਲਰਫੁੱਲ, ਜਿਵੇਂ ਦੇ ਇੱਥੋਂ ਦੇ ਘਰ ਹੈ ਕਲਰਫੁੱਲ, ਤੇ ਉਵੇਂ ਦੀ ਇੱਥੇ ਇਹਨਾਂ ਨੇ ਇਹ ਸੜਕ ਬਣਾ ਰੱਖੀ ਹੈ। ਮੈਨੂੰ ਲੱਗਦਾ ਮੌਸਮ ਖਰਾਬ ਕਰਕੇ ਲੋਕ ਵੀ ਅੱਜ ਘੱਟ ਬਾਹਰ ਘੱਟ ਆ, ਦੇਖੋ ਸਾਰਾ ਖਾਲੀ ਪਿਆ, ਮਤਲਬ ਕੁਛ ਜ਼ਿਆਦਾ ਮਿਲ ਨਹੀਂ ਰਿਹਾ ਲੋਕ।
ਮੀਂਹ ਨੇ ਸਾਰਾ ਖਰਾਬ ਕਰ ਰੱਖਿਆ ਨਾ, ਨਹੀਂ ਬੰਦਾ ਇੱਥੇ ਬੈਠ ਬੂਠ ਜਾਵੇ ਕਿਤੇ ਆਰਾਮ ਨਾਲ।
ਹਾਂਜੀ, ਸਭ ਤੋਂ ਮੇਨ ਗਲੀ ਇੱਥੋਂ ਦੀ, ਤੇ ਇੱਥੇ ਆਊਟਸਾਈਡ ਇੰਨਾ ਸੋਹਣਾ ਦੇਖਣ ਵਾਲਾ ਨਾ ਜਿਹੜਾ ਆਈਸਲੈਂਡ ਹੈਗਾ। ਤੇ ਆਹ ਦਿਖਾਉਣਾ ਤੁਹਾਨੂੰ,
ਵਾਓ, ਇਹ ਕੀ ਹੈ ਰਿਪਨ?
ਕੁਦਰਤ ਨੇ ਯਾਰ ਐਂ ਲੱਗਦਾ ਜਿਵੇਂ ਵੀ ਆਪ ਰੰਗ ਭਰੇ ਹੋਣ ਇਹ ਦੇਸ਼ 'ਚ ਪਾਣੀ।
ਉਹ ਤਾਂ ਪਾਣੀ ਲੱਗਦਾ ਨਾ, ਆਲੇ ਦੁਆਲੇ ਬਰਫ਼ ਹੈ,
ਹਾਂਜੀ, ਤੇ ਐਡਾ, ਹਾਂਜੀ ਐਡਾ ਸੋਹਣਾ ਦੇਸ਼ ਹੈ ਇਹ।
ਫਿਰ ਉਹ ਕਿਉਂ ਨਹੀਂ ਜਮੀ? ਆ ਫਿਰਦੇ ਨੇ ਰਿਪਨ ਉਹ ਛੋਟੇ ਛੋਟੇ ਜਿਹੇ।
ਪਤਾ ਨਹੀਂ ਪੋਰਟਰੇਟਸ ਨੇ ਇਹ ਸਾਰੇ, ਖੁਸ਼ੀ ਪੋਰਟਰੇਟਸ ਦੀ ਸ਼ਾਪ ਹੈ।
ਹੂੰ,
ਚਲੋ ਅੰਦਰ ਤਾਂ ਕਾਹਨੂੰ ਜਾਣਾ।
ਆ ਫਿਰਦੇ ਨੇ ਉਹ ਛੋਟੇ ਛੋਟੇ।
ਹਾਂਜੀ,
ਇੱਥੇ।
ਇਹ ਸਿਟੀ ਸੈਂਟਰ ਦਾ ਮੇਨ, ਸਭ ਤੋਂ ਮੇਨ ਅਟਰੈਕਸ਼ਨ ਹੈ ਇਹ ਜੀ, ਜਿੱਥੇ ਹੁਣ ਅਸੀਂ ਆਏ ਹਾਂ। ਇਹਦਾ ਸਿਟੀ ਸੈਂਟਰ ਇਹੋ ਜਿਹਾ ਕੁਛ ਟੋਟਲੀ ਆਪਣੇ ਸ਼ਹਿਰਾਂ ਵਰਗਾ ਖੁਸ਼ੀ ਹੈ ਨਾ,
ਹੂੰ
ਬਸ ਐਂ ਸਮਝ ਲਓ ਜਿਵੇਂ ਮਨਾਲੀ ਉਤਰੇ ਫਿਰਦੇ ਹਾਂ,
ਮੈਨੂੰ ਐ ਲੱਗਦਾ ਸੀ ਜਿਵੇਂ ਲੇ ਲੇ ਸਿਟੀ ਦੇ ਵਿੱਚ ਆ ਗਏ, ਉੱਥੇ ਵੀ ਸੈਂਟਰ ਨਹੀਂ ਬਣਿਆ ਹੋਇਆ ਨਾ।
ਪਰ ਮਨਾਲੀ ਇੰਨੀ ਠੰਡ ਨਹੀਂ ਹੈਗੀ। ਉਹ ਯਾਰ ਇੰਡੀਅਨ ਆਪਣੇ ਇੰਨੇ ਜ਼ਿਆਦਾ ਆਉਂਦੇ ਆ, ਪਤਾ ਨਹੀਂ ਇੰਡੀਆ ਨੂੰ ਵੀਜ਼ੇ ਵਾਲੇ ਗ੍ਰਾਂਟ ਕਰਦਾ ਆਈਸਲੈਂਡ, ਇੰਨੇ ਜ਼ਿਆਦਾ ਇੰਡੀਅਨ ਨੇ ਨਾ ਇੱਥੇ, ਰਹੇ ਰੱਬ ਦਾ ਨਾਂ। ਕੱਲ੍ਹ ਫਲਾਈਟ 'ਚ ਜਦੋਂ ਅਸੀਂ ਆਏ ਸੀ, ਫਲਾਈਟ 'ਚ ਵੀ ਅਸੀਂ ਦੇਖਿਆ ਬਹੁਤ ਜ਼ਿਆਦਾ ਆਪਣੇ, ਮੈਨੂੰ ਲੱਗਦਾ ਹੋਣੇ ਕੋਈ ਤੀਹ ਚਾਲੀ ਜਾਣੇ ਤਾਂ ਇੰਨੇ ਕੁ ਇੱਕ ਫਲਾਈਟ 'ਚ ਹੈਗੇ ਸੀ, ਅਤੇ ਬਾਕੀ ਉਸ ਤੋਂ ਬਿਨਾਂ ਸ਼ਹਿਰ 'ਚ ਵੀ ਘੁੰਮਦੇ ਫਿਰਦੇ ਮਿਲ ਹੀ ਜਾਂਦੇ ਆ। ਜਿਹੜਾ ਨਾ ਆਈਸਲੈਂਡ ਦੇਸ਼ ਹੈਗਾ ਤੇ ਜਾਂ ਜਿੰਨੇ ਸਕੈਂਡੀਨੇਵੀਅਨ ਕੰਟਰੀਜ਼ ਹੈ, ਸਕੈਂਡੀਨੇਵੀਅਨ ਆ ਗਏ ਮਤਲਬ ਜਿਹੜੇ ਨਾਰਵੇ ਆ ਗਿਆ ਤੇ ਉਹਦੇ 'ਚ ਡੈਨਮਾਰਕ ਆ ਗਿਆ, ਫਿਨਲੈਂਡ ਆ ਗਿਆ, ਤੇ ਇਹਨਾਂ ਦੀਆਂ ਮਤਲਬ ਇੱਕ ਦੋ ਚੀਜ਼ਾਂ ਤਾਂ ਬਾਹਲੀਆਂ ਮਸ਼ਹੂਰ ਨੇ ਜਿਹੜੀਆਂ ਲੋਕ ਦੇਖਣ ਆਉਂਦੇ ਆ। ਅਸੀਂ ਵੀ ਦੇਖਣ ਆਵਾਂਗੇ ਦੁਬਾਰਾ, ਅਸੀਂ ਵਿੰਟਰ 'ਚ ਆਵਾਂਗੇ। ਵਿੰਟਰ 'ਚ ਇੱਥੇ ਦੇਖਦੀਆਂ ਹੁੰਦੀਆਂ ਨਾਰਦਰਨ ਲਾਈਟਸ, ਜਿਹੜਾ ਅਸਮਾਨ ਹੁੰਦਾ ਉਹ ਰਾਤ ਨੂੰ ਨੀਲਾ ਹਰਾ ਇੱਕ ਵੱਖਰੀਆਂ ਤਰ੍ਹਾਂ ਦੀਆਂ ਲਾਈਟਸ ਆਉਂਦੀਆਂ ਤੇ ਰਿਫਲੈਕਸ਼ਨ ਹੋ ਕੇ ਹਨਾ, ਉਹ ਤਾਂ ਆਉਂਦੀਆਂ ਜਿਵੇਂ ਤੁਹਾਨੂੰ ਦੱਸਿਆ ਸੀ ਧਰਤੀ ਦੇ ਉੱਪਰਲੇ ਪਾਸੇ ਹੈ, ਤਾਂ ਕਰਕੇ। ਗਰਮੀਆਂ 'ਚ ਇੱਥੇ ਦੇਖਣ ਆਉਂਦੇ ਲੋਕ ਮਿਡਨਾਈਟ ਸਨ, ਜਿਹੜਾ ਤੁਹਾਨੂੰ ਮੈਂ ਸਮਝਾਇਆ ਸੀਗਾ, ਉਹ ਨਾਰਵੇ 'ਚ ਵੀ ਦੇਖਿਆ ਜਾ ਸਕਦਾ, ਡੈਨਮਾਰਕ 'ਚ, ਡੈਨਮਾਰਕ ਤਾਂ ਥੱਲੇ ਰਹਿ ਜਾਂਦਾ ਹੈਗਾ, ਫਿਨਲੈਂਡ 'ਚ ਦੇਖਿਆ ਜਾ ਸਕਦਾ, ਜਾਂ ਫਿਰ ਜਿੰਨਾ ਧਰਤੀ ਦਾ ਉੱਪਰਲਾ ਪਾਸਾ ਹੈਗਾ, ਤੇ ਜਾਂ ਫਿਰ ਆ ਗਿਆ ਨਾਰਵੇ ਆ ਗਿਆ, ਸਵੀਡਨ, ਸਵੀਡਨ 'ਚ ਵੀ ਦੇਖਿਆ ਜਾ ਸਕਦਾ ਹੈਗਾ, ਤੇ ਜਾਂ ਆਈਸਲੈਂਡ ਹੋ ਗਿਆ, ਤੇ ਜਾਂ ਫਿਰ ਮੈਨੂੰ ਐਂ ਲੱਗਦਾ ਵੀ ਕੈਨੇਡਾ ਵਗੈਰਾ, ਜਿਹੜੇ ਕੈਨੇਡਾ ਦੇ ਜਾਂ ਰਸ਼ੀਆ ਦੇ ਧਰਤੀ ਦੇ ਜਿੱਥੇ ਜਿੱਥੇ ਜਮਾਂ ਧਰਤੀ ਦਾ ਉੱਪਰਲਾ ਪਾਸਾ ਉੱਥੇ ਇਹ ਚੀਜ਼ਾਂ ਦਿਖਦੀਆਂ। ਗਰਮੀਆਂ 'ਚ ਤੁਹਾਨੂੰ ਮਿਡਨਾਈਟ ਸਨ ਦਿਖੂਗਾ, ਤੇ ਮਿਡਨਾਈਟ ਸਨ ਦਾ ਆਪਣੇ ਆਪ 'ਚ ਦੇਖਣ ਵਾਲਾ ਹੁੰਦਾ, ਸਿਰਫ ਨਾ ਐਂ ਕਰਕੇ ਸੂਰਜ ਆਉਂਦਾ ਹੈਗਾ, ਸੂਰਜ ਦੀ ਟਿੱਕੀ ਡੁੱਬਦਾ ਨਹੀਂ ਹੈਗਾ, ਸੂਰਜ ਜਮੀ ਨਹੀਂ ਡੁੱਬਦਾ, ਮਤਲਬ ਸੂਰਜ ਆਊਗਾ ਜਿਵੇਂ ਆਪਣੇ ਖੇਤਾਂ 'ਚ ਪੰਜਾਬ 'ਚ ਆਪਣੇ ਛਿਪਦਾ ਦੇਖਦੇ ਹੁੰਦੇ ਆ, ਥੋੜ੍ਹਾ ਜਿਹਾ ਥੱਲੇ ਹੋਊਗਾ, ਉੱਥੋਂ ਹੀ ਦੁਬਾਰਾ ਫਿਰ ਉੱਪਰ ਹੋ ਜੂ, ਥੱਲੇ ਨਹੀਂ ਜਾਂਦਾ। ਤੇ ਉਹ ਕਮਾਲ ਦੀ ਚੀਜ਼ ਆ, ਉਹ ਐਕਸਪੀਰੀਅੰਸ ਜੂਨ 'ਚ ਹੁੰਦਾ, ਕਿਉਂਕਿ ਜੂਨ 'ਚ ਸਾਲ 'ਚੋਂ ਸਭ ਤੋਂ ਲੰਬੇ ਦਿਨ ਹੁੰਦੇ ਆ, ਤੇ ਉਦੋਂ ਅਸੀਂ ਮਿਸ ਕਰ ਗਏ। ਉਦੋਂ ਆਪਾਂ ਕਿੱਥੇ ਸੀ ਖੁਸ਼ੀ?
ਅਮ ਜੂਨ ਚ ਆਪਾਂ ਪਿਛਲੇ ਜੂਨ ਚ
ਜੂਨ ਨਾ ਇਸੇ ਜੂਨ 'ਚ ਪਤਾ ਨਹੀਂ ਕਿੱਥੇ ਘੁੰਮ ਰਹੇ ਸੀ, ਹੁਣ ਯਾਦ ਕਿਹੜਾ ਰਹਿੰਦਾ ਗਾ।
ਆਪਾਂ ਇਟਲੀ ਸੀਗੇ ਰਿਪਨ।
ਇਟਲੀ ਸੀਗੇ ਉਦੋਂ ਆਉਣਾ ਬਣਦਾ ਸੀਗਾ, ਜੇ ਉਦੋਂ ਆਉਂਦੇ ਸ਼ਾਇਦ ਉਦੋਂ ਵਧੀਆ ਤਰੀਕੇ ਨਾਲ ਹੋਰ ਵੀ ਦੇਖ ਸਕਦੇ ਸੀਗੇ।
ਹਾਂਜੀ,
ਖਾਣਾ ਪੀਣਾ ਤਾਂ ਹਜੇ ਅਸੀਂ ਹੈ ਨਹੀਂ ਗਾ, ਤੇ ਚੱਲ ਲੋਕੇਸ਼ਨ ਲੱਭ ਗਈ ਤੇ ਦੁਪਹਿਰੇ ਖਾ ਕੇ ਜਾਵਾਂਗੇ ਕੁਛ। ਅਸੀਂ ਸਵੇਰੇ ਬ੍ਰੇਕਫਾਸਟ ਕਰਕੇ ਤੁਰੇ ਸੀਗੇ, ਤੇ ਪਰ ਹੀਟ ਜ਼ਰੂਰ ਲੈ ਲੈਂਦੇ ਹਾਂ। ਜਿਹੜੇ ਇਹ ਦੇਸ਼ ਹੈ ਨਾ, ਜਿਹੜੇ ਦੁਨੀਆ ਦੇ ਠੰਡੇ ਦੇਸ਼ ਹੈ, ਇਹਨਾਂ 'ਚ ਸਾਰੇ ਕਿਤੇ ਅੰਦਰ ਰੈਸਟੋਰੈਂਟ, ਬਾਰ ਹੋ ਗਿਆ, ਕੈਫੇ ਜਾਂ ਐਵੇਂ, ਇਹਨਾਂ ਸਾਰੇ ਕਿਤੇ ਹੀਟ 'ਚ ਮਤਲਬ ਚਲਾਈ ਹੁੰਦੀ ਹੈ। ਹੁਣ ਇੱਥੇ ਦਸ ਮਿੰਟ ਬਹਿੰਦੇ ਹਾਂ। ਇੱਥੋਂ ਤਾਂ ਐਂ ਲੱਗਦਾ ਜਿਵੇਂ ਇੰਡੀਆ ਦੇ ਕਿਸੇ ਖੁਸ਼ੀ ਮਾਲ ਰੋਡ 'ਤੇ ਫਿਰਦੇ ਹੁੰਦੇ ਆ, ਪਹਾੜਾਂ ਦੇ ਸਟੇਸ਼ਨ 'ਤੇ ਹਨਾ।
ਸਹੀ ਹੈ ਜਮਾ, ਪਰ ਇੱਥੇ ਠੰਡ ਜ਼ਿਆਦੇ ਹੈ।
ਇਹ ਨਾ ਕਾਰ ਲੈ ਕੇ ਘੁੰਮਣ ਦਾ ਅਸਲ 'ਚ ਮਜ਼ਾ ਹੈ ਯਾਰ।
ਅਸੀਂ ਹੁਣ ਗੱਡੀ ਹਾਇਰ ਕਰਨ ਵਾਲਿਆਂ ਦੇ ਵੀ ਜਾਣਾ, ਗੱਡੀ ਪੁੱਛਾਂਗੇ। ਮੀਂਹ ਨੇ ਬੜਾ ਤੰਗ ਕੀਤਾ ਯਾਰ ਅੱਜ।
ਮੀਂਹ ਤਾਂ ਨਾ ਅੱਜ ਉਹ ਕਹਿੰਦੇ ਹੁੰਦੇ ਪੰਜਾਬੀ ਚ ਜੜਾਂ 'ਚ ਹੀ ਬਹਿ ਗਿਆ ਜਿੱਦਣ ਦੇ ਯੂਰਪ ਵੜਿਆ।
ਹਾਂ, ਸਾਨੂੰ ਇਹ ਲੱਗਦਾ ਯਾਰ ਵੀ ਇੱਥੇ ਪਬਲਿਕ ਟਰਾਂਸਪੋਰਟ ਵੀ ਨਹੀਂ ਚੱਲਦੀ ਮੈਨੂੰ ਲੱਗਦਾ ਅਸੀਂ, ਕਿਉਂਕਿ ਬੱਸ ਕੋਈ ਦੇਖੀ ਨਹੀਂ ਹੈਗੀ, ਜਿਵੇਂ ਆਪਣੀਆਂ ਸਿਟੀ ਬੱਸਸ ਹੁੰਦੀਆਂ ਨਾ ਸਿਟੀ ਨੂੰ ਘੁੰਮਣ ਲਈ। ਤੇ ਹਾਂਜੀ, ਤੇ ਬਾਕੀ ਇਸੇ ਕਰਕੇ ਇਹੀ ਕਾਰਨ ਹੈ ਵੀ ਜ਼ਿਆਦਾਤਰ ਲੋਕ ਜਿਹੜੇ ਆ ਇੱਥੇ ਆ ਕੇ ਕਾਰ ਆਪਣੀ ਹਾਇਰ ਕਰਨੀ ਪੈਂਦੀ ਆ, ਮਜਬੂਰੀ ਆ ਕਿਉਂਕਿ ਕੁਝ ਹੈ ਹੀ ਨਹੀਂ।
ਬਸ ਇੱਕ ਦੋ ਕਾਰਾਂ ਕੂਰਾਂ ਜਿਹੀਆਂ ਕ੍ਰਾਸ ਕਰਦੀਆਂ ਨੇ।
ਤੇ ਸਿਟੀ 'ਚ ਤਾਂ ਪੈਦਲ ਘੁੰਮ ਲਓਗੇ, ਜਿਵੇਂ ਅਸੀਂ ਘੁੰਮ ਰਹੇ ਹਾਂ, ਅਸੀਂ ਵੀ ਤਾਂ ਘੁੰਮ ਰਹੇ ਹਾਂ ਨਾ, ਪੈਦਲ ਤੁਰ ਲਊ ਬੰਦਾ।
ਹੂੰ
ਜੇ ਹੁਣ ਬਾਹਰ ਜਾਣਾ, ਕੋਈ ਜਗ੍ਹਾ ਇੱਥੋਂ ਦੇਖਣ ਵਾਲੀ ਸੌ ਕਿਲੋਮੀਟਰ ਦੂਰ ਆ, ਕੋਈ ਡੇਢ ਸੌ ਕਿਲੋਮੀਟਰ ਦੂਰ ਆ, ਅਲੱਗ-ਅਲੱਗ ਡਾਇਰੈਕਸ਼ਨ 'ਚ ਨੇ।
ਮਤਲਬ ਉਹਦੇ ਲਈ ਪਬਲਿਕ ਟਰਾਂਸਪੋਰਟੇਸ਼ਨ ਚਾਹੀਦੀ ਹੈ।
ਚਾਰ ਹਿੱਸੇ ਆ ਇਹਦੇ ਆਈਸਲੈਂਡ ਦੇ ਜਿਹੜੇ ਮੇਨ, ਤੇ ਇੱਕ North Iceland, South Iceland, West, East, ਮਤਲਬ ਚਾਰ ਦਿਸ਼ਾਵਾਂ ਤੇ, ਚਾਰਾਂ ਦਿਸ਼ਾਵਾਂ, ਚਾਰੇ ਦਿਸ਼ਾਵਾਂ ਘੁੰਮਣ ਵਾਲੀਆਂ। ਤੇ ਪੂਰੇ ਆਈਸਲੈਂਡ ਦੇ ਉੱਪਰ ਦੀ ਇੱਕ ਰੋਡ ਲੰਘਦਾ ਜਿਹਨੂੰ ਬੋਲਦੇ ਆ ਰਿੰਗ ਰੋਡ। ਤੇ ਉਹ ਕਈ ਲੋਕ ਜਿਨ੍ਹਾਂ ਕੋਲੇ ਵੱਧ ਦਿਨ ਹੁੰਦੇ ਆ, ਮਤਲਬ ਹਫਤਾ ਤੋਂ ਉੱਪਰ ਦਸ ਦਿਨ ਹੁੰਦੇ ਆ, ਉਹ ਗੱਡੀ ਰਾਹੀਂ ਪੂਰੇ ਰਿੰਗ ਰੋਡ ਤੋਂ ਕਵਰ ਕਰਦੇ ਆ ਤੇ ਸਾਰਾ ਆਈਸਲੈਂਡ ਘੁੰਮਦੇ ਆ। ਨਾ ਸਿਟੀ 'ਚ ਸਾਨੂੰ ਕਿਤੇ ਟ੍ਰੈਫਿਕ ਮਿਲੀ ਹੈ ਬਹੁਤ ਜ਼ਿਆਦਾ। ਕਿੰਨਾ ਅਸੀਂ ਸਿਟੀ ਅੱਜ ਤਾਂ ਹੁਣ ਆਲਮੋਸਟ ਸਾਰਾ ਫਿਰ ਲਿਆ ਤੇ ਦੇਖੋ ਕੋਈ ਟ੍ਰੈਫਿਕ ਨਹੀਂ ਆ, ਖਾਲੀ ਇਹ ਪਏ ਆ।
ਆਹ ਦੇਖੋ, ਇੱਧਰ ਵੀ ਇੱਕੇ ਕਾਰ ਖੜੀ ਹੈ ਬਸ। ਆਹ ਦੇਖੋ, ਇੱਧਰ ਵੀ ਇੱਕ ਕਾਰ ਖੜੀ ਹੈ, ਦੂਸਰੀ ਸਾਈਡ ਵੀ ਇੱਕ ਹੈ।
ਇੱਧਰ ਕਾਰ ਇੱਕ ਖੜੀ ਹੈ ਸਿਰਫ, ਤੇ ਦੂਸਰੀ ਸਾਈਡ ਦਿਖਾ ਦਿੰਦੇ ਆ ਤੁਹਾਨੂੰ, ਇੱਧਰਲੀ ਸਾਈਡ ਵੀ ਇੱਕ ਦੋ ਕਾਰਾਂ ਇੱਧਰ ਨੇ ਬਸ।
ਉਹ ਦੇਖੋ, ਦੋ ਹੋ ਗਈਆਂ ਹੁਣ। ਬਸ
ਇਹਦੀ ਸਮਝ ਨਹੀਂ ਆ ਰਹੀ ਕਿ ਆਹ ਕੀ ਚੀਜ਼ ਹੈ। ਜਾਂ ਤਾਂ ਇਹ ਹੈ ਵੀ ਜਦੋਂ ਮੀਂਹ ਆ ਜੇ ਲੋਕਾਂ ਦੇ ਭੱਜ ਕੇ ਬੈਠਣ ਨੂੰ ਬਣਾਇਆ, ਇੱਕ ਕਿਸੇ ਹੋਰ ਚੀਜ਼ ਲਈ ਹੈਗਾ, ਕੋਈ ਬੱਸ ਸਟੈਂਡ ਵਗੈਰਾ ਜਾਂ ਹਾਂ ਸ਼ਾਪਸ ਲੱਗਦੀਆਂ ਹੋਣਗੀਆਂ ਜੀ ਇਹ 'ਚ, ਉਹਦੇ ਲਈ ਹੋ ਸਕਦਾ ਹੈਗਾ।
ਬੈਠਣ ਲਈ ਆ। ਹਾਂਜੀ, ਕੀ ਪਤਾ ਰਿਪਨ ਕੋਈ ਦੁਕਾਨਾਂ ਲੱਗਦੀਆਂ ਹੋਣ ਇੱਥੇ, ਪਰ ਬੈਠਣ ਲਈ ਨੇ, ਕਿਉਂਕਿ ਇੱਧਰ ਵੀ ਬੈਠਣ ਵਾਲੀਆਂ ਬਣੀਆਂ ਹੋਈਆਂ ਨੇ।
ਇਹ ਸ਼ਹਿਰ 'ਚ ਇੱਕ ਲੇਕ ਵੀ ਹੈ ਤੇ ਹੁਣ ਅਸੀਂ ਲੇਕ ਦੇ ਕਿਨਾਰੇ ਆਏ ਆ। ਆਹ ਬੁੱਤ ਦੀ ਸਮਝ ਨਹੀਂ ਲੱਗੀ ਕਿ ਇਹ ਬੁੱਤ ਕੀ ਰਿਪਰੈਜ਼ੈਂਟ ਕਰਦਾ। ਖੁਸ਼ੀ ਤਾਂ ਥੱਲੇ ਹੋ ਕੇ ਦੇਖ ਰਹੇ ਵੀ ਕਿਤੇ ਵਿੱਚ
ਪਤਾ ਨਹੀਂ, ਮੈਂ ਕਿਹਾ ਕਿਤੇ ਬੰਦਾ ਹੈਗਾ ਥੱਲੇ, ਸਟੈਚੂ।
ਨਹੀਂ ਬੰਦਾ ਥੱਲੇ ਹੀ ਹੈ। ਇਹ ਬੰਦਾ ਇਹ ਕਹਿੰਦਾ ਵੀ ਬੰਦਾ ਸਾਰੀ ਉਮਰ ਭਾਰ ਢੋਣ ਲਈ ਆਇਆ ਇੱਥੇ, ਵੀ ਭਾਰ ਹੀ ਢੋਈ ਜਾਂਦਾ ਸਾਰੀ ਉਮਰ, ਕਮਾਈ ਕਰੀ ਜਾਂਦਾ, ਟੈਚੀਆਂ 'ਚ ਪੈਸੇ ਭਰੀ ਜਾਂਦਾ, ਭਾਰ ਢੋਈ ਜਾਂਦਾ।
ਹਮ ਯਾ ਕਮਾਈ ਕਰੀ ਜਾਂਦਾ ਤੇ ਭਾਰ ਢੋਈ ਜਾਂਦਾ।
ਇਹੀ ਇਹਦਾ ਮਤਲਬ।
ਯਾ
ਜੇ ਕਿਸੇ ਨੂੰ ਹੋਰ ਇਹਦਾ ਮੀਨਿੰਗ ਲੱਗਦਾ, ਕਿਸੇ ਨੇ ਸਮਝਿਆ ਵੀ ਇਹਦਾ ਮੀਨਿੰਗ ਕੀ ਹੋ ਸਕਦਾ ਤਾਂ ਉਹ ਦੱਸ ਦਿਓ। ਮੈਨੂੰ ਤਾਂ ਇਹੀ ਲੱਗਦਾ ਵੀ ਸ਼ਾਇਦ ਇਸ ਚੀਜ਼ ਨੂੰ ਰਿਪਰੈਜ਼ੈਂਟ ਕਰਦਾ ਹੋਊਗਾ, ਹਨਾ।
ਹਮ ਹੈਗਾ ਤਾਂ ਭਾਰ ਢੋਣ ਵਾਲੀ ਲੱਗਦਾ ਕੰਮ।
ਹਾਂਜੀ, ਤੇ ਜਿਹੜੀ ਲੇਕ ਹੈਗੀ ਕਾਫੀ ਵੱਡੀ ਆ ਤੇ ਥੋੜਾ ਜਿਹਾ ਦੇਖਦੇ ਆ ਹੁਣ। ਆ ਜਾਨਵਰਾਂ ਜਾਨਵਰ ਬੈਠੇ ਆ ਇੱਧਰ ਤੇ ਆਹ ਕੁਛ ਇਹਨਾਂ ਨੇ ਇੱਥੇ ਲਾਇਆ ਵੀ ਹੋਇਆ ਹੈਗਾ। ਓਕੇ, ਜਾਨਵਰ ਦੀ ਡਿਟੇਲ ਆਈ ਹੈ ਹਨਾ। ਇਹ ਕਿਹੜੇ ਕਿਹੜੇ ਜਾਨਵਰ ਕਹਿੰਦੇ ਇੱਥੇ ਤੁਹਾਨੂੰ ਮਿਲ ਜਾਣਗੇ, ਮਤਲਬ ਇਹ ਲੇਕ ਦੇ ਵਿੱਚ।
ਹਮ ਬਲੈਕ ਬਰਡ,
ਦੁਨੀਆ ਭਰ 'ਚ ਜਿੱਥੇ ਮਰਜ਼ੀ ਚੱਲ ਜਾਓ, ਆਹ ਜਾਨਵਰ ਪੱਕਾ ਮਿਲੂਗਾ, ਕਬੂਤਰ।
ਕਬੂਤਰ।
ਇਹ ਆਪਣੇ ਵੀ ਇੱਕੋ ਜਿਹੇ ਆ ਤੇ ਸਾਰੇ ਦੁਨੀਆ 'ਚ ਵੀ ਇੱਕੋ ਜਿਹੇ ਆ।
ਹਮ ਇਹਨਾਂ ਦੇ ਮੋਟੇ ਜਿਹਾ ਥੋੜੇ ਜਿਹੇ ਪਰ।
ਆਹ ਜਾਨਵਰ ਮੈਨੂੰ ਸਭ ਤੋਂ ਸੋਹਣਾ ਲੱਗਦਾ, ਜੇ ਮੈਂ ਸਾਡਾ ਵਸ ਚੱਲੇ ਨਾ, ਸਾਨੂੰ ਲੱਗਦਾ ਸੀ ਇਹਨੂੰ ਘਰੇ ਰੱਖ ਲਈਏ, ਹਨਾ ਖੁਸ਼ੀ?
ਹੂੰ ਹੂੰ
ਇਹ ਸੀਮੈਨ ਪਤਾ ਨਹੀਂ ਕੀ ਕੁਛ ਇਹਨੂੰ ਕਹਿੰਦੇ ਹੁੰਦੇ ਨੇ। ਇਹ ਠੰਡੇ ਇਲਾਕਿਆਂ 'ਚ ਜ਼ਿਆਦਾ ਪਾਇਆ ਜਾਂਦਾ ਹੈਗਾ। ਕਾਫੀ ਸਾਰੇ ਜਾਨਵਰ ਆ ਯਾਰ। ਆ ਬੱਤਖਾਂ ਵੀ ਹੈਗੀਆਂ ਖੁਸ਼ੀ, ਇਹ ਵੀ ਸਾਰੇ ਕਿਤੇ ਇੱਕੋ ਜਿਹੀ ਹੁੰਦੀਆਂ।
ਹੂੰ ਬਹੁਤ ਸਾਰੇ ਨੇ ਇੱਥੇ ਤਾਂ।
ਇਹ ਜਾਨਵਰ ਹੈ ਜੀ ਇੰਨੇ ਆ ਤੁਰੇ ਵੀ ਫਿਰਦੇ ਆ ਕੁਛ। ਲੇਕ ਜ਼ਿਆਦਾ ਵੱਡੀ ਨਹੀਂ, ਛੋਟੀ ਆ, ਪਰ ਠੀਕ ਆ, ਵਰਥ it ਆ ਵਨ ਟਾਈਮ ਵਿਜ਼ਿਟ। ਸ਼ਹਿਰ ਚ ਆਏ ਹੋ ਤੁਸੀਂ ਤਾਂ ਦੇਖਣਾ ਚਾਹੀਦਾ ਆਲਾ ਦੁਆਲਾ। ਤੇ ਪੰਜਾਬ ਵਾਲੇ ਤਾਂ ਟੋਬੇ ਵਾਂਗੂ ਹੀ ਕਹਿ ਸਕਦੇ ਆ, ਜਿਵੇਂ ਟੋਬਾ ਹੁੰਦਾ।
ਨਹੀਂ, ਟੋਬਾ ਤਾਂ ਨਹੀਂ ਕਹਿ ਸਕਦੇ ਤੁਸੀਂ ਤਾਂ ਦੀ।
ਆ ਕਬੂਤਰ ਦੇਖੋ ਕਿਵੇਂ ਕੁੰਗੜੇ ਬੈਠੇ, ਭੱਜਦੇ ਵੀ ਨਹੀਂ ਹੈਗੇ।
ਹੂੰ।
ਇੱਥੇ ਦੇ ਕਬੂਤਰ ਦਿਖਾਵਾਂ ਤੁਹਾਨੂੰ, ਪਹਿਲਾਂ ਤਾਂ ਫੋਟੋ 'ਚ ਦਿਖਾਈ ਸੀ ਓਰੀਜਨਲ। ਆਹ ਸੀਗੇ, ਆ ਜਾਂਦੇ ਆ। ਕੁਦਰਤ ਨੇ ਯਾਰ ਇਹਨਾਂ ਨੂੰ ਇੰਨੇ ਵਰਗਾ ਬਣਾਇਆ, ਦੇਖੋ ਇੰਨੀ ਠੰਡ ਪੈਂਦੀ ਇੱਥੇ, ਐਵੇਂ ਹੀ ਰਹਿੰਦੇ ਆ। ਗੁੱਡ ਕੁੱਕੂ, ਗੁੱਡ ਕੁੱਕੂ। ਖੁਸ਼ੀ, ਥੋੜਾ ਇਹਦਾ ਫਰਕ ਹੈ ਆਪਣੇ ਨਾਲੋਂ, ਉੱਲੂ ਵਰਗਾ ਲੱਗਦਾ ਇਹਦਾ, ਕਬੂਤਰ ਘੱਟ ਲੱਗਦਾ।
ਹਾਂਜੀ। ਕਿਵੇਂ ਦੇਖੀ ਕੁੰਗੜੇ ਬੈਠੇ ਨੇ ਵਿਚਾਰੇ।
ਹਵਾ ਬਹੁਤ ਆ ਯਾਰ। ਸੋ ਇਹ ਸੀ ਆਪਣਾ ਅੱਜ ਦਾ ਵਲੌਗ ਤੇ ਇਹਨੂੰ ਇੱਥੇ ਕਰਦੇ ਹਾਂ ਸਮਾਪਤ, ਕਿਉਂਕਿ ਠੰਡ ਬਹੁਤ ਜ਼ਿਆਦਾ ਯਾਰ। ਅਸੀਂ ਹੋਟਲ ਜਾਂਦੇ ਹਾਂ ਤੇ ਜਿੱਥੇ ਬਾਕੀ ਹੁਣ ਜਾਨਵਰ ਵੀ ਆਪਣੇ ਕੁੰਗੜੇ ਬੈਠੇ ਆ, ਬੰਦਿਆਂ ਨੇ ਤਾਂ ਸਾਡੇ ਵਰਗਿਆਂ ਨੇ ਕੁੰਗੜ ਨਹੀਂ ਕੁੰਗੜਨਾ।
ਉਹ ਕਿੰਨੇ ਆ ਗਏ ਰਿਪਨ ਹੁਣ?
ਖੁਸ਼ੀ ਕਿਵੇਂ ਆ, ਠੀਕ ਆ?
ਨਹੀਂ,
ਬਹੁਤ ਜ਼ਿਆਦਾ ਠੰਡ ਆ ਯਾਰ ਸੱਚੀ।
ਮੈਨੂੰ ਲੱਗਦਾ ਇੱਥੇ ਲੇਕ ਦੇ ਕਿਨਾਰੇ ਜ਼ਿਆਦੇ ਆ ਗਈ।
ਹੋਟ ਹੋਟਲ ਚੱਲਦੇ ਆ। ਤੁਸੀਂ ਤਾਂ ਆਪਣੀ ਸਾਉਣ ਭਾਦੋਂ ਦੀ ਆਪਣੇ ਗਰਮੀ ਪੈ ਰਹੀ ਆ ਪੰਜਾਬ 'ਚ, ਚਿਪ ਚਪਾਹਟ ਵਾਲੀ, ਤੁਸੀਂ ਤਾਂ ਕਹਿੰਦੇ ਹੋਵੋਗੇ ਵੀ ਕਿੱਥੇ ਫਿਰਦੇ ਆ ਸਵਰਗਾਂ 'ਚ। ਤੁਹਾਨੂੰ ਸਵਰਗ ਲੱਗਦੇ ਹੋਣੇ, ਪਰ ਠੰਡ ਤੋਂ ਵੱਡਾ ਕੋਈ ਨਰਕ ਨਹੀਂ ਹੁੰਦਾ, ਮਤਲਬ ਬਹੁਤ ਜ਼ਿਆਦਾ ਬਿਮਾਰ ਕਰ ਦਿੰਦੀ ਹੈ। ਅਸੀਂ ਵਾਪਸ ਹੋਟਲ ਚੱਲਦੇ ਹਾਂ। ਅੱਜ ਦੇ ਵਲੌਗ ਦੀ ਸਮਾਪਤੀ ਹੈ। ਕੱਲ੍ਹ ਨੂੰ ਹੁਣ ਇੱਥੋਂ ਰਾਜਧਾਨੀ ਤੋਂ ਬਾਹਰ ਲੈ ਕੇ ਚੱਲਾਂਗੇ ਤੇ ਜਿੰਨੀਆਂ ਸੋਹਣੀਆਂ ਸੋਹਣੀਆਂ ਥਾਵਾਂ ਆਈਸਲੈਂਡ 'ਚ ਦੇਖਣ ਵਾਲੀਆਂ ਉਹ ਸਾਰੀਆਂ ਦਿਖਾਵਾਂਗੇ। ਜੁੜੇ ਰਹੋ ਤੁਸੀਂ ਆਪਣੇ ਸਫ਼ਰ ਨਾਲ ਇਸ ਦੇਸ਼ ਤੋਂ। ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।
ਰੱਬ ਰਾਖਾ।